ਮੈਂ ਆਪਣੇ ਨਾਨਕੇ ਘਰ ਰਹਿੰਦੀ ਸੀ ਤੇ ਮੈਂ ਆਪਣੇ ਨਾਨਕੇ ਘਰ ਵਿੱਚ ਉਹ ਗੱਲਾਂ ਦੇਖੀਆਂ ਜੋ ਕੋਈ ਕਦੇ ਸੋਚ ਵੀ ਨਹੀਂ ਸਕਦਾ ਸੀ। ਮੇਰੇ ਨਾਨਕੇ ਘਰ ਮੇਰੀਆਂ ਦੋ ਮਾਮੀਆਂ ਤੇ ਇੱਕ ਨਾਨੀ ਸੀ। ਮੇਰੇ ਦੋਨੇ ਮਾਮਿਆਂ ਦੀ ਡੈਥ ਹੋ ਚੁੱਕੀ ਸੀ। ਮੇਰੀ ਵੱਡੀ ਮਾਮੀ ਦੇ ਇੱਕ ਮੁੰਡਾ ਸੀ ਤੇ ਛੋਟੀ ਮਾਮੀ ਦੇ ਦੋ ਮੁੰਡੇ ਸੀ ਤੇ ਮੈਂ ਸ਼ੁਰੂ ਤੋਂ ਹੀ ਆਪਣੇ ਨਾਨਕੇ ਘਰ ਰਹਿੰਦੀ ਸੀ। ਮੇਰੀ ਨਾਨੀ ਕਾਫੀ ਬਜ਼ੁਰਗ ਸੀ। ਘਰ ਵਿੱਚ ਕੋਈ ਵੀ ਬੰਦਾ ਨਹੀਂ ਸੀ ਤੇ ਮਾਮੇ ਦੇ ਜਵਾਕ ਛੋਟੇ ਸੀ। ਵੱਡੇ ਮਾਮੇ ਦੇ ਮੁੰਡੇ ਦਾ ਨਾਂ ਗੁਰਪ੍ਰੀਤ ਸੀ। ਉਹ ਮੇਰੇ ਹਾਣ ਦਾ ਸੀ। ਉਹਦੀ ਉਮਰ 20 ਸਾਲ ਦੀ ਹੋ ਚੁੱਕੀ ਸੀ ਤੇ ਦੂਜੇ ਮਾਮੇ ਦੇ ਮੁੰਡੇ ਅਜੇ ਛੋਟੇ ਸੀ। ਉਹ ਅਜੇ ਛੋਟੀਆਂ ਕਲਾਸਾਂ ਵਿੱਚ ਪੜ੍ਹਦੇ ਸੀ। ਮੇਰੀ ਵੱਡੀ ਮਾਮੀ ਬਹੁਤ ਹੀ ਭੋਲੀ ਸੀ ਤੇ ਛੋਟੀ ਮਾਮੀ ਚੁਸਤ ਸੀ। ਛੋਟੀ ਮਾਮੀ ਪਿੰਡ ਦੇ ਸਕੂਲ ਵਿੱਚ ਪ੍ਰਾਈਵੇਟ ਪੜ੍ਹਾਉਂਦੀ ਸੀ ਤੇ ਵੱਡੀ ਮਾਮੀ ਘਰ ਹੀ ਹੁੰਦੀ ਸੀ। ਮੈਂ ਤੇ ਗੁਰਪ੍ਰੀਤ ਇੱਕੋ ਸਕੂਲ ਵਿੱਚ ਇਕੱਠੇ ਪੜ੍ਹਦੇ ਸੀ। ਘਰ ਵਿੱਚ ਛੋਟੀ ਮਾਮੀ ਦੀ ਹੀ ਚੱਲਦੀ ਸੀ ਕਿਉਂਕਿ ਵੱਡੀ ਮਾਮੀ ਬਹੁਤ ਭੋਲੀ ਸੀ। ਵੱਡੀ ਮਾਮੀ ਛੋਟੀ ਮਾਮੀ ਤੋਂ ਪੁੱਛ ਕੇ ਹੀ ਕੋਈ ਕੰਮ ਕਰਦੀ ਸੀ ਕਿਉਂਕਿ ਵੱਡੀ ਮਾਮੀ ਨੂੰ ਇਹਨਾਂ ਚੀਜ਼ਾਂ ਦਾ ਅੰਦਾਜ਼ਾ ਨਹੀਂ ਸੀ ਤੇ ਛੋਟੀ ਮਾਮੀ ਪੜ੍ਹੀ ਲਿਖੀ ਹੋਣ ਕਰਕੇ ਉਹਨੂੰ ਸਾਰੀ ਚੀਜ਼ ਦਾ ਪਤਾ ਹੁੰਦਾ ਸੀ। ਇਸ ਕਰਕੇ ਘਰ ਦਾ ਸਾਰਾ ਕੰਮ ਛੋਟੀ ਮਾਮੀ ਹੀ ਦੇਖਦੀ ਸੀ। ਮੇਰੇ ਦੋਨੇ ਮਾਮੇ ਫੌਜ ਵਿੱਚ ਸ਼ਹੀਦ ਹੋ ਗਏ ਸੀ ਤੇ ਨਾਨਾ ਕੁਝ ਬਿਮਾਰ ਰਹਿਣ ਕਰਕੇ ਪੂਰਾ ਹੋ ਗਿਆ ਸੀ। ਮੈਂ ਤੇ ਗੁਰਪ੍ਰੀਤ ਪਲੱਸ 2 ਵਿੱਚ ਪੜ੍ਹਦੇ ਸੀ। ਨਾਨੀ ਮੈਨੂੰ ਸ਼ੁਰੂ ਤੋਂ ਹੀ ਨਾਨਕੇ ਘਰ ਰੱਖ ਕੇ ਪੜ੍ਹਾ ਰਹੀ ਸੀ। ਮੇਰਾ ਮੋਹ ਵੀ ਹੁਣ ਨਾਨਕੇ ਘਰ ਨਾਲ ਹੀ ਜ਼ਿਆਦਾ ਸੀ। ਨਾਨਕੇ ਘਰ ਕੁੜੀ ਨਾ ਹੋਣ ਕਰਕੇ ਨਾਨੀ ਮੈਨੂੰ ਉੱਥੇ ਲੈ ਗਈ ਸੀ। ਆਪਣੇ ਮਾਮੇ ਦੇ ਮੁੰਡਿਆਂ ਦੇ ਰੱਖੜੀ ਵੀ ਮੈਂ ਹੀ ਬੰਨ੍ਹਦੀ ਹਾਂ। ਮੇਰਾ ਆਪਦੇ ਪਿੰਡ ਜਾ ਕੇ ਦਿਲ ਵੀ ਨਹੀਂ ਲੱਗਦਾ ਸੀ। ਮੇਰੇ ਪਿੰਡ ਮੇਰੀ ਇੱਕ ਭੈਣ ਤੇ ਇੱਕ ਹੋਰ ਭਰਾ ਸੀ। ਮੇਰਾ ਉਹਨਾਂ ਨਾਲ ਘੱਟ ਹੀ ਮੋਹ ਸੀ ਤੇ ਮੇਰੇ ਮਾਮੇ ਦੇ ਮੁੰਡਿਆਂ ਨਾਲ ਮੇਰਾ ਬਹੁਤ ਮੋਹ ਸੀ। ਛੋਟੇ ਮਾਮੇ ਦੇ ਮੁੰਡਿਆਂ ਨੂੰ ਮੈਂ ਤੇ ਗੁਰਪ੍ਰੀਤ ਨੇ ਬਹੁਤ ਚੁੱਕ ਕੇ ਖਿਡਾਇਆ ਸੀ। ਉਹ ਮੇਰਾ ਤੇ ਗੁਰਪ੍ਰੀਤ ਦਾ ਬਹੁਤ ਮੋਹ ਕਰਦੇ ਆ। ਸਾਡੇ ਸਾਰੇ ਜਵਾਕਾਂ ਦਾ ਆਪਸ ਵਿੱਚ ਬਹੁਤ ਪਿਆਰ ਆ। ਅਸੀਂ ਕਦੇ ਇੱਕ ਦੂਜੇ ਨਾਲ ਲੜ ਕੇ ਨਹੀਂ ਦੇਖਿਆ। ਅਸੀਂ ਰਲ ਮਿਲ ਕੇ ਰਹਿੰਦੇ ਸੀ। ਮੇਰੀ ਤੇ ਗੁਰਪ੍ਰੀਤ ਦੀ 12ਵੀਂ ਕਲਾਸ ਸੀ ਤੇ 12ਵੀਂ ਕਲਾਸ ਤੋਂ ਬਾਅਦ ਗੁਰਪ੍ਰੀਤ ਕੋਈ ਵਧੀਆ ਅਫਸਰ ਬਣਨਾ ਚਾਹੁੰਦਾ ਸੀ। ਉਹਦੇ ਪਾਪਾ ਫੌਜ ਵਿੱਚ ਸ਼ਹੀਦ ਹੋਏ ਕਰਕੇ ਉਹਨੂੰ ਕੋਈ ਚੰਗੀ ਜੋਬ ਮਿਲ ਸਕਦੀ ਸੀ। ਇਸ ਕਰਕੇ ਉਹ ਚਾਹੁੰਦਾ ਸੀ ਕਿ ਮੈਂ ਆਪਣਾ ਕਰੀਅਰ ਵਧੀਆ ਬਣਾਵਾਂ। ਜਿਉਂ ਹੀ ਸਾਡੀ 12ਵੀਂ ਦੀ ਪੜ੍ਹਾਈ ਪੂਰੀ ਹੋਈ ਤਾਂ ਅਸੀਂ ਦੋਵੇਂ ਜਾਣੇ ਅੰਗਰੇਜ਼ੀ ਸਿੱਖਣ ਸ਼ਹਿਰ ਲੱਗ ਗਏ। ਮੈਂ ਤਾਂ ਉੱਥੇ 3 ਮਹੀਨੇ ਲਾਏ ਸੀ, ਪਰ ਗੁਰਪ੍ਰੀਤ 1 ਮਹੀਨਾ ਲਾ ਕੇ ਹੀ ਹਟ ਗਿਆ ਕਿਉਂਕਿ ਸਾਡੇ ਪਿੰਡ ਦਾ ਇੱਕ ਅੰਕਲ ਸੀ ਜਿਸ ਨੇ ਗੁਰਪ੍ਰੀਤ ਨੂੰ ਸਲਾਹ ਦਿੱਤੀ ਕਿ ਤੂੰ ਪਟਵਾਰੀ ਦਾ ਕੋਰਸ ਕਰ ਲਾ ਕਿਉਂਕਿ ਤੈਨੂੰ ਤਾਂ ਜੋਬ ਮਿਲ ਜਾਣੀ ਆ, ਕਿਉਂਕਿ ਤੇਰਾ ਪਾਪਾ ਫੌਜ ਵਿੱਚ ਸ਼ਹੀਦ ਹੋਇਆ ਸੀ, ਇਸ ਕਰਕੇ ਤੈਨੂੰ ਪਹਿਲ ਹੋਣੀ ਆ। ਤਾਂ ਗੁਰਪ੍ਰੀਤ ਘਰਦਿਆਂ ਦੀ ਸਲਾਹ ਨਾਲ ਪਟਵਾਰੀ ਦਾ ਪੇਪਰ ਦੇਣ ਲਈ ਤਿਆਰੀ ਕਰਨ ਲੱਗਾ ਤੇ ਮੈਂ 3 ਮਹੀਨੇ ਸਪੀਕਿੰਗ ਕਰਕੇ ਉਸ ਤੋਂ ਬਾਅਦ ਮੈਂ ਪਾਰਲਰ ਦਾ ਕੋਰਸ ਕਰਨ ਸ਼ਹਿਰ ਹੀ ਲੱਗ ਗਈ। ਮੈਨੂੰ ਪਾਰਲਰ ਦਾ ਬੜਾ ਸ਼ੌਂਕ ਸੀ। ਮੈਂ ਪਾਰਲਰ ਦਾ ਕੋਰਸ ਕਰਕੇ ਆਪਣਾ ਪਾਰਲਰ ਖੋਲ੍ਹਣਾ ਚਾਹੁੰਦੀ ਸੀ। ਉੱਥੇ ਮੇਰੀਆਂ ਇੱਕ ਦੋ ਸਹੇਲੀਆਂ ਵੀ ਮੇਰੇ ਨਾਲ ਲੱਗ ਗਈਆਂ ਸੀ। ਅਸੀਂ ਬੱਸ 'ਤੇ ਪਾਰਲਰ ਜਾਂਦੀਆਂ ਹੁੰਦੀਆਂ ਸੀ ਤੇ ਗੁਰਪ੍ਰੀਤ ਨੇ ਪਟਵਾਰੀ ਦਾ ਪੇਪਰ ਦੇ ਦਿੱਤਾ ਤੇ ਉਸ ਵਿੱਚ ਉਹ ਪਾਸ ਹੋ ਗਿਆ ਸੀ ਤੇ ਉਹ ਸਿਲੈਕਟ ਵੀ ਹੋ ਗਿਆ।
ਤੇ ਫਿਰ ਉਹਨੂੰ ਟ੍ਰੇਨਿੰਗ ਲਈ ਦਿੱਲੀ ਭੇਜ ਦਿੱਤਾ ਤੇ ਉੱਥੇ ਉਹਨੇ ਕਈ ਮਹੀਨੇ ਰਹਿ ਕੇ ਟ੍ਰੇਨਿੰਗ ਲਈ ਤੇ ਰੱਬ ਦੀ ਕਿਰਪਾ ਨਾਲ ਉਹ 6 ਮਹੀਨਿਆਂ ਦੇ ਵਿੱਚ ਵਿੱਚ ਪਟਵਾਰੀ ਬਣ ਗਿਆ। ਤੇ ਪਟਵਾਰੀ ਬਣਨ ਦੀ ਇੰਨੀ ਜ਼ਿਆਦਾ ਖੁਸ਼ੀ ਸੀ ਕਿ ਅਸੀਂ ਸ਼ਹਿਰ ਜਾ ਕੇ ਸਾਰੇ ਪਰਿਵਾਰ ਨੇ ਪਾਰਟੀ ਕੀਤੀ। ਗੁਰਪ੍ਰੀਤ ਕਹਿੰਦਾ, ਜੋ ਖਾਣਾ ਤੁਸੀਂ ਖਾ ਲਓ, ਹੁਣ ਤਾਂ ਮੈਂ ਵੱਡਾ ਅਫਸਰ ਬਣ ਗਿਆ। ਪਰ ਸਾਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇੰਨੀ ਜਲਦੀ ਗੁਰਪ੍ਰੀਤ ਇੰਨਾ ਵੱਡਾ ਅਫਸਰ ਲੱਗ ਜਾਊਗਾ। ਗੁਰਪ੍ਰੀਤ ਦੀ ਮੰਮੀ ਨੇ ਬਹੁਤ ਔਖਾਂ ਕੱਟੀਆਂ ਸੀ ਤੇ ਅੱਜ ਰੱਬ ਨੇ ਉਸ ਦੀ ਬਹੁਤ ਨੇੜੇ ਹੋ ਕੇ ਸੁਣੀ ਆ। ਪਿੰਡ ਦੇ ਲੋਕ ਵੀ ਬਹੁਤ ਖੁਸ਼ ਸੀ ਕਿਉਂਕਿ ਮੇਰੇ ਮਾਮੇ ਦੇ ਘਰ ਬਹੁਤ ਟਾਈਮ ਬਾਅਦ ਖੁਸ਼ੀ ਦਾ ਦਿਨ ਆਇਆ ਸੀ। ਗੁਰਪ੍ਰੀਤ ਬਹੁਤ ਸਾਊ ਮੁੰਡਾ ਸੀ, ਉਹਨੂੰ ਸਾਰੇ ਪਿੰਡ ਦੇ ਲੋਕ ਬਹੁਤ ਸਲਾਹੁੰਦੇ ਸੀ। ਸਾਰੇ ਕਹਿੰਦੇ ਸੀ ਕਿ ਇੱਦਾਂ ਦਾ ਮੁੰਡਾ ਸਾਰੇ ਪਿੰਡ ਵਿੱਚ ਨਹੀਂ ਆ। ਗੁਰਪ੍ਰੀਤ ਨੇ ਘਰੋਂ ਡਿਊਟੀ ਜਾਣਾ ਤੇ ਡਿਊਟੀ ਤੋਂ ਸਿੱਧਾ ਘਰ ਆਉਣਾ। ਉਹਦਾ ਪਿੰਡ ਵਿੱਚ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ। ਉਹਦੀ ਹਰ ਇੱਕ ਮੁੰਡੇ ਨਾਲ ਬਹੁਤ ਜ਼ਿਆਦਾ ਬਣਦੀ ਸੀ। ਹੁਣ ਤਾਂ ਗੁਰਪ੍ਰੀਤ ਦੀ ਪਿੰਡ ਵਿੱਚ ਬਹੁਤ ਚੜ੍ਹਾਈ ਹੋ ਗਈ ਸੀ ਕਿਉਂਕਿ ਉਹ ਪਟਵਾਰੀ ਬਣ ਚੁੱਕਾ ਸੀ। ਇਸ ਗੱਲ 'ਤੇ ਸਾਨੂੰ ਸਭ ਨੂੰ ਬਹੁਤ ਮਾਣ ਮਹਿਸੂਸ ਹੁੰਦਾ ਸੀ ਤੇ ਗੁਰਪ੍ਰੀਤ ਦੀ ਮੰਮੀ ਵੀ ਬਹੁਤ ਖੁਸ਼ ਸੀ ਕਿਉਂਕਿ ਜਿੰਨਾ ਕੁ ਉਹਨੂੰ ਰੱਬ ਨੇ ਪਹਿਲਾਂ ਔਖਾ ਕੀਤਾ ਸੀ, ਹੁਣ ਓਨਾ ਹੀ ਸੌਖਾ ਵੀ ਕਰ ਦਿੱਤਾ ਸੀ। ਆਪਣੇ ਪੁੱਤ ਵੱਲੋਂ ਮਾਮੀ ਹੁਣ ਸੌਖੀ ਹੋ ਗਈ ਸੀ। ਗੁਰਪ੍ਰੀਤ ਆਪਣੀ ਮਾਂ ਦਾ ਬਹੁਤ ਜ਼ਿਆਦਾ ਕਰਦਾ ਸੀ ਤੇ ਛੋਟੇ ਮਾਮੇ ਦੇ ਮੁੰਡਿਆਂ ਦਾ ਵੀ ਗੁਰਪ੍ਰੀਤ ਬਹੁਤ ਜ਼ਿਆਦਾ ਮੋਹ ਕਰਦਾ ਸੀ। ਗੁਰਪ੍ਰੀਤ ਹਮੇਸ਼ਾ ਕਹਿੰਦਾ ਸੀ ਕਿ ਮੈਂ ਇਹਨਾਂ ਦਾ ਵੀ ਕੁਝ ਨਾ ਕੁਝ ਬਣਾ ਦੇਣਾ ਆ, ਜੇ ਮੇਰੇ ਸਿਰ 'ਤੇ ਪਿਓ ਨਹੀਂ ਸੀ ਤਾਂ ਇਹਨਾਂ ਦੇ ਸਿਰ 'ਤੇ ਵੀ ਪਿਓ ਨਹੀਂ ਆ। ਮੈਂ ਇਹਨਾਂ ਦਾ ਪਿਓ ਬਣ ਕੇ ਦਿਖਾਉਣਾ ਆ, ਮੈਂ ਇਹਨਾਂ ਨਾਲ ਕਿਸੇ ਕਿਸਮ ਦਾ ਕੋਈ ਫਰਕ ਨਹੀਂ ਰੱਖਣਾ। ਗੁਰਪ੍ਰੀਤ ਮੈਨੂੰ ਵੀ ਕਹਿੰਦਾ ਰਹਿੰਦਾ ਸੀ ਕਿ ਤੂੰ ਪਾਰਲਰ ਦਾ ਸਾਰਾ ਕੰਮ ਸਿੱਖ ਲਾ ਤੇ ਤੈਨੂੰ ਸ਼ਹਿਰ ਵਿੱਚ ਪਾਰਲਰ ਮੈਂ ਆਪ ਖੋਲ੍ਹ ਕੇ ਦੇਊਂਗਾ। ਸਾਡਾ ਦੋਵਾਂ ਦਾ ਭੈਣ ਭਰਾਵਾਂ ਵਾਲਾ ਹੀ ਪਿਆਰ ਸੀ। ਇੱਦਾਂ ਲੱਗਦਾ ਸੀ ਜਿਵੇਂ ਅਸੀਂ ਸਕੇ ਭੈਣ ਭਰਾ ਹੁੰਦੇ ਹਾਂ, ਕਿਉਂਕਿ ਸ਼ੁਰੂ ਤੋਂ ਹੀ ਇਕੱਠੇ ਖੇਡੇ ਸੀ ਤੇ ਇਕੱਠੇ ਹੀ ਪੜ੍ਹੇ ਸੀ ਤੇ ਸਾਡੇ ਵਿੱਚ ਬਹੁਤ ਜ਼ਿਆਦਾ ਪਿਆਰ ਸੀ। ਮੈਂ ਉਹਨੂੰ ਸਕੇ ਭਰਾ ਵਾਂਗ ਪਿਆਰ ਕਰਦੀ ਸੀ ਤੇ ਉਹ ਵੀ ਮੇਰਾ ਸਕੀ ਭੈਣ ਵਾਂਗ ਪਿਆਰ ਕਰਦਾ ਸੀ। ਤੇ ਮੇਰੀਆਂ ਮਾਮੀਆਂ ਵੀ ਬਹੁਤ ਚੰਗੀਆਂ ਸੀ, ਉਹ ਵੀ ਮੇਰਾ ਬਹੁਤ ਮੋਹ ਕਰਦੀਆਂ ਸੀ। ਉਹਨਾਂ ਨੇ ਕਦੇ ਵੀ ਮੈਨੂੰ ਆਪਣੀ ਭਾਣਜੀ ਨਹੀਂ ਸਮਝਿਆ ਸੀ, ਆਪਣੀ ਹਮੇਸ਼ਾ ਧੀ ਹੀ ਸਮਝਿਆ ਸੀ। ਗੁਰਪ੍ਰੀਤ ਨੇ ਮੇਰੇ ਸਕੇ ਭਰਾ ਹੋਣ ਵਾਲੇ ਸਾਰੇ ਫਰਜ਼ ਨਿਭਾਏ। ਮੈਨੂੰ ਤਾਂ ਆਪਣੇ ਪਿੰਡ ਵਾਲਾ ਘਰ ਓਪਰਾ ਜਿਹਾ ਲੱਗਦਾ ਸੀ, ਮੈਨੂੰ ਤਾਂ ਇਹੀ ਘਰ ਆਪਣਾ ਲੱਗਦਾ ਸੀ, ਇਹੀ ਪਰਿਵਾਰ ਆਪਣਾ ਲੱਗਦਾ ਸੀ। ਮੈਂ ਗੁਰਪ੍ਰੀਤ ਨਾਲ ਹੀ ਰੋਜ਼ ਪਾਰਲਰ 'ਤੇ ਚਲੀ ਜਾਂਦੀ ਸੀ ਕਿਉਂਕਿ ਜਿਹੜੇ ਸ਼ਹਿਰ ਮੇਰਾ ਪਾਰਲਰ ਸੀ ਉਸੇ ਸ਼ਹਿਰ ਗੁਰਪ੍ਰੀਤ ਦੀ ਡਿਊਟੀ ਸੀ। ਉਹਦਾ ਦਫ਼ਤਰ ਮੇਰੇ ਪਾਰਲਰ ਤੋਂ ਥੋੜ੍ਹਾ ਹੀ ਦੂਰ ਸੀ। ਗੁਰਪ੍ਰੀਤ ਨੂੰ ਡਿਊਟੀ ਕਰਦੇ ਹੋਏ 1 ਸਾਲ ਹੋ ਗਿਆ ਸੀ ਤੇ ਘਰ ਦੇ ਉਹਦੇ ਵਿਆਹ ਦੀਆਂ ਗੱਲਾਂ ਕਰਨ ਲੱਗੇ, ਪਰ ਉਹ ਅਜੇ ਵਿਆਹ ਨੂੰ ਮੰਨਦਾ ਨਹੀਂ ਸੀ। ਪਰ ਇੱਕ ਦਿਨ ਮੈਂ ਗੁਰਪ੍ਰੀਤ ਨੂੰ ਸਮਝਾਇਆ ਕਿ ਮਾਮੀ ਦੇ ਵੀ ਦਿਲ ਵਿੱਚ ਤੇਰੇ ਵਿਆਹ ਨੂੰ ਲੈ ਕੇ ਕਿੰਨੇ ਸੁਪਨੇ ਹੋਣੇ ਆ, ਇਸ ਕਰਕੇ ਤੂੰ ਵਿਆਹ ਕਰਵਾ ਲਾ। ਤਾਂ ਗੁਰਪ੍ਰੀਤ ਮੈਨੂੰ ਕਹਿੰਦਾ, ਹੁਣ ਤੋਂ ਹੀ ਮੇਰੇ ਗਲ ਜ਼ਿੰਮੇਵਾਰੀ ਪੈ ਜਾਣੀ ਆ। ਮੈਂ ਉਹਨੂੰ ਕਿਹਾ, ਕਿਤੇ ਨਹੀਂ ਜ਼ਿੰਮੇਵਾਰੀ ਪੈ ਜਾਣੀ ਤੇਰੇ ਗਲ, ਤੂੰ ਪਟਵਾਰੀ ਲੱਗਾ ਏ ਤੇ ਤੂੰ ਕੁੜੀ ਹੀ ਕੋਈ ਜੋਬ ਵਾਲੀ ਦੇਖ।
ਤੁਸੀਂ ਦੋਵੇਂ ਜਾਣੇ ਰਲ ਮਿਲ ਕੇ ਕਮਾਇਓ, ਫਿਰ ਤੈਨੂੰ ਕਾਹਦੀ ਟੈਨਸ਼ਨ? ਜਦੋਂ ਕੁੜੀ ਆਪਣੇ ਆਪ 'ਤੇ ਡਿਪੈਂਡ ਹੋਊਗੀ ਤਾਂ ਤੇਰੇ ਗਲ ਕਾਹਦੀ ਜ਼ਿੰਮੇਵਾਰੀ ਪੈਣੀ ਆ? ਤਾਂ ਗੁਰਪ੍ਰੀਤ ਕਹਿੰਦਾ ਕਿ ਮੈਂ ਸੋਚਦਾ ਸੀ ਕਿ ਮੈਂ ਆਪਣੇ ਵਿਆਹ ਤੋਂ ਪਹਿਲਾਂ ਆਪਣੇ ਛੋਟੇ ਚਾਚੇ ਦੇ ਜਵਾਕਾਂ ਦਾ ਵੀ ਕੁਝ ਬਣਾ ਦੇਵਾਂ ਤੇ ਮੈਂ ਆਪਣੀ ਅਲੱਗ ਜਗ੍ਹਾ ਲੈ ਕੇ ਰੱਖ ਲਵਾਂ ਤੇ ਇਹ ਘਰ ਇਹਨਾਂ ਨੂੰ ਛੱਡ ਜਾਵਾਂ। ਜਦੋਂ ਕਦੇ ਅਲੱਗ ਹੋਵਾਂਗੇ ਤਾਂ ਮੈਂ ਉੱਥੇ ਘਰ ਬਣਾ ਲਊਂਗਾ। ਮੈਂ ਤਾਂ ਬਸ ਇਹੀ ਚਾਹੁੰਦਾ ਸੀ ਕਿ ਥੋੜ੍ਹੀ ਹੋਰ ਜਗ੍ਹਾ ਬਣਾ ਲਈਏ, ਕਿਉਂਕਿ ਅਗਲੀ ਆਊਗੀ ਤਾਂ ਪਤਾ ਨਹੀਂ ਕਿਹੋ ਜਿਹੀ ਹੋਊਗੀ, ਇਹਨਾਂ ਦਾ ਕੁਝ ਬਣਾਉਣ ਦਊ ਵੀ ਜਾਂ ਨਹੀਂ। ਉਹ ਆਪਣੇ ਚਾਚੇ ਦੇ ਜਵਾਕਾਂ ਦਾ ਬਹੁਤ ਸੋਚਦਾ ਸੀ, ਉਹ ਪਹਿਲ ਉਹਨਾਂ ਨੂੰ ਦਿੰਦਾ ਸੀ। ਇੱਕ ਦਿਨ ਗੁਰਪ੍ਰੀਤ ਦੀ ਮੰਮੀ ਕਹਿਣ ਲੱਗੀ ਕਿ ਤੇਰੇ ਲਈ ਇੱਕ ਰਿਸ਼ਤੇ ਦੀ ਦੱਸ ਪਈ ਆ ਤੇ ਕੁੜੀ ਪੁਲਿਸ ਵਿੱਚ ਆ। ਤਾਂ ਗੁਰਪ੍ਰੀਤ ਕਹਿੰਦਾ, ਮੇਰੀ ਸਾਫ਼ ਤੇ ਕੋਰੀ ਨਾਂਹ ਆ, ਮੈਂ ਪੁਲਿਸ ਵਾਲੀ ਨਾਲ ਵਿਆਹ ਨਹੀਂ ਕਰਾਉਣਾ। ਮਾਮੀ ਕਹਿੰਦੀ, ਕਿਉਂ? ਤਾਂ ਗੁਰਪ੍ਰੀਤ ਹੱਸਣ ਲੱਗ ਗਿਆ, ਕਹਿੰਦਾ ਕੱਲ੍ਹ ਨੂੰ ਸਾਡੀ ਥੋੜ੍ਹੀ ਜਿਹੀ ਲੜਾਈ ਹੋ ਗਈ ਤਾਂ ਉਹ ਤਾਂ ਮੈਨੂੰ ਜੇਲ੍ਹ ਵਿੱਚ ਕਰਾ ਦੂਗੀ। ਮੈਂ ਕਿਹਾ ਤੂੰ ਵੀ ਕਿੱਦਾਂ ਦੇ ਮਜ਼ਾਕ ਕਰਦਾ ਰਹਿਣਾ। ਗੁਰਪ੍ਰੀਤ ਇਸ ਰਿਸ਼ਤੇ ਲਈ ਨਾ ਮੰਨਿਆ, ਕਹਿੰਦਾ ਕੋਈ ਗੱਲ ਨਹੀਂ, ਹੋਰ ਕੋਈ ਕੁੜੀ ਵੇਖ ਲਓ। ਗੁਰਪ੍ਰੀਤ ਕਹਿੰਦਾ ਸੀ ਕਿ ਮੰਮੀ ਮੈਂ ਤਾਂ ਇਹੀ ਚਾਹੁੰਦਾ ਕਿ ਘਰੇ ਕੰਮ ਕਰਨ ਵਾਲੀ ਕੁੜੀ ਹੋਵੇ, ਮੇਰੀ ਬਥੇਰੀ ਤਨਖਾਹ ਆ ਤੇ ਆਪਾਂ ਜੌਬ ਵਾਲੀ ਤੋਂ ਕੀ ਲੈਣਾ ਆ। ਘਰ ਕੰਮ ਕਰਨ ਵਾਲੀ ਕੁੜੀ ਹੋਊਗੀ ਤਾਂ ਕੁੜੀ ਘਰੇ ਤੁਹਾਡੀ ਸੇਵਾ ਕਰੂਗੀ, ਨਾਲੇ ਦਾਦੀ ਵੀ ਹੁਣ ਬਜ਼ੁਰਗ ਆ, ਹੁਣ ਉਹਦੀ ਸੇਵਾ ਕੌਣ ਕਰੂਗਾ, ਤੇ ਉਹ ਕੁੜੀ ਤੁਹਾਡੀ ਸਾਰਿਆਂ ਦੀ ਸੇਵਾ ਕਰੂਗੀ। ਪਰ ਉਹਦੀ ਮੰਮੀ ਕਹਿੰਦੀ ਸੀ ਕਿ ਨਹੀਂ ਪੁੱਤ, ਸਾਡਾ ਕੀ, ਅਸੀਂ ਅਜੇ ਤੁਰੇ ਫਿਰਦੇ ਹਾਂ, ਸਾਨੂੰ ਸੇਵਾ ਕਰਨ ਨੂੰ ਕੀ ਆ, ਨਾਲੇ ਤੇਰੀ ਦਾਦੀ ਨੂੰ ਸਾਂਭਣ ਲਈ ਅਸੀਂ ਹੈਗੇ ਹਾਂ, ਤੂੰ ਕੋਈ ਪੜ੍ਹੀ ਲਿਖੀ ਕੁੜੀ ਦੇਖ ਜੋਬ ਕਰਦੀ ਹੋਵੇ ਤੇ ਤੁਸੀਂ ਦੋਨੋਂ ਜੀਅ ਕਮਾਇਓ, ਨਹੀਂ ਤਾਂ ਤੇਰੇ ਇਕੱਲੇ ਸਿਰ ਸਾਰਾ ਭਾਰ ਆ ਜਾਣਾ। ਤੇ ਮਾਮੀ ਇਸ ਗੱਲ ਨੂੰ ਨਹੀਂ ਮੰਨਦੀ ਸੀ ਕਿ ਘਰੇਲੂ ਕੁੜੀ ਹੋਵੇ। ਮਾਮੀ ਕਹਿੰਦੀ ਸੀ ਕਿ ਕੁੜੀ ਤਾਂ ਜੋਬ ਵਾਲੀ ਲੱਭ ਹੀ ਲਵਾਂਗੇ। ਇਸ ਕਰਕੇ ਛੋਟੀ ਮਾਮੀ ਨੇ ਕਈ ਜਗ੍ਹਾ 'ਤੇ ਰਿਸ਼ਤੇ ਲਈ ਕਿਹਾ ਹੋਇਆ ਸੀ। ਇੱਕ ਦਿਨ ਸਾਡੇ ਪਿੰਡ ਵਿੱਚੋਂ ਕਿਸੇ ਨੇ ਬੈਂਕ ਵਾਲੀ ਕੁੜੀ ਦੀ ਦੱਸ ਪਾਈ। ਉਹ ਬੈਂਕ ਵਿੱਚ ਮੈਨੇਜਰ ਲੱਗੀ ਹੋਈ ਸੀ ਤੇ ਕੁੜੀ ਸੋਹਣੀ ਵੀ ਬਹੁਤ ਸੀ। ਪਰ ਗੁਰਪ੍ਰੀਤ ਵਾਰ-ਵਾਰ ਮਾਮੀ ਨੂੰ ਕਹਿੰਦਾ ਸੀ ਕਿ ਕੀ ਕਰਨੀ ਆ ਤੂੰ ਜੋਬ ਵਾਲੀ, ਘਰ ਕੰਮ ਕਰਨ ਵਾਲੀ ਕੁੜੀ ਲੱਭ ਲਓ। ਪਰ ਦੋਨੋਂ ਮਾਮੀ ਹੁਣੀ ਨਹੀਂ ਮੰਨਦੇ ਸੀ। ਉਹ ਬੈਂਕ ਵਾਲੀ ਕੁੜੀ ਨਾਲ ਗੁਰਪ੍ਰੀਤ ਦਾ ਰਿਸ਼ਤਾ ਪੱਕਾ ਹੋ ਗਿਆ ਸੀ ਤੇ ਗੁਰਪ੍ਰੀਤ ਦੀ ਮੰਗਣੀ ਹੋ ਗਈ ਸੀ। ਤੇ ਮੰਗਣੀ ਤੋਂ ਬਾਅਦ ਗੁਰਪ੍ਰੀਤ ਦੀ ਵਹੁਟੀ ਜਾਣੀ ਮੇਰੀ ਭਾਬੀ ਨੇ ਗੁਰਪ੍ਰੀਤ ਨੂੰ ਮਿਲਣ ਲਈ ਬੁਲਾਇਆ। ਭਾਬੀ ਦਾ ਨਾਮ ਹਰਜੋਤ ਸੀ। ਗੁਰਪ੍ਰੀਤ ਭਾਬੀ ਨੂੰ ਮਿਲਣ ਗਿਆ ਤੇ ਮੈਨੂੰ ਨਾਲ ਲੈ ਗਿਆ। ਭਾਬੀ, ਗੁਰਪ੍ਰੀਤ ਤੇ ਮੈਂ, ਅਸੀਂ ਤਿੰਨੋਂ ਜਾਣੇ ਹੋਟਲ ਵਿੱਚ ਖਾਣਾ ਖਾਣ ਗਏ ਤੇ ਖਾਣਾ ਖਾਣ ਮਗਰੋਂ ਅਸੀਂ ਪਾਰਕ ਵਿੱਚ ਬੈਠ ਕੇ ਬਹੁਤ ਗੱਲਾਂ ਮਾਰੀਆਂ। ਭਾਬੀ ਦਾ ਸੁਭਾਅ ਖੁੱਲ੍ਹਾ ਸੀ, ਉਹ ਸੰਗਦੀ ਘੱਟ ਸੀ। ਅਗਲੇ ਮਹੀਨੇ ਗੁਰਪ੍ਰੀਤ ਦਾ ਵਿਆਹ ਸੀ। ਗੁਰਪ੍ਰੀਤ ਦੇ ਸੱਸ ਸਹੁਰਾ ਬੜੇ ਮਾਡਰਨ ਸੀ। ਮੈਂ ਮਾਮੀ ਹੁਣਾਂ ਨੂੰ ਕਹਿੰਦੀ ਸੀ ਕਿ ਗੁਰਪ੍ਰੀਤ ਦੇ ਸੱਸ ਸਹੁਰਾ ਤਾਂ ਬੜੇ ਮਾਡਰਨ ਆ ਤੇ ਤੁਸੀਂ ਵੀ ਵਿਆਹ ਨੂੰ ਵਧੀਆ ਕੱਪੜੇ ਲਿਓ। ਤਾਂ ਮਾਮੀ ਮੈਨੂੰ ਕਹਿੰਦੀ, ਤੂੰ ਹੀ ਦਿਵਾਉਣੇ ਆ ਸਾਨੂੰ ਕੱਪੜੇ, ਜਿੱਦਾਂ ਦੇ ਤੂੰ ਦਵਾ ਦੇਵੇਂਗੀ ਅਸੀਂ ਤਾਂ ਉੱਦਾਂ ਦੇ ਹੀ ਪਾ ਲੈਣੇ ਆ, ਸਾਨੂੰ ਬੁੜੀਆਂ ਨੂੰ ਕੀ ਪਤਾ ਕੱਪੜਿਆਂ ਦਾ, ਨਾਲੇ ਤੂੰ ਸਾਨੂੰ ਅੱਗੇ ਕਿਤੇ ਮਾੜੇ ਕੱਪੜੇ ਦਵਾਉਂਦੀ ਆ। ਇਸ ਤਰ੍ਹਾਂ ਕਰਕੇ ਅਸੀਂ ਵਿਆਹ ਦੀ ਸ਼ੋਪਿੰਗ ਕਰਨੀ ਸ਼ੁਰੂ ਕਰ ਦਿੱਤੀ। ਮੈਂ ਵੀ ਬਹੁਤ ਸੋਹਣੇ ਸੋਹਣੇ ਸੂਟ ਲਏ ਕਿਉਂਕਿ ਮੈਨੂੰ ਆਪਣੇ ਭਰਾ ਦੇ ਵਿਆਹ ਦਾ ਬੜਾ ਚਾਅ ਸੀ। ਮਸਾਂ ਸਾਡੇ ਘਰ ਖੁਸ਼ੀ ਆਉਣ ਵਾਲੀ ਸੀ ਤੇ ਸਾਡੇ ਘਰ ਮੇਰੀ ਨਵੀਂ ਭਾਬੀ ਆਉਣ ਵਾਲੀ ਸੀ। ਮੈਨੂੰ ਗੁਰਪ੍ਰੀਤ ਦੇ ਵਿਆਹ ਦਾ ਬੜਾ ਚਾਅ ਸੀ। ਮੈਂ ਮਾਮੀ ਨੂੰ ਕਹਿੰਦੀ ਸੀ ਕਿ ਮੈਂ ਸਭ ਤੋਂ ਸੋਹਣਾ ਸਿਹਰਾ ਆਪਣੇ ਵੀਰ ਦੇ ਸਿਰ 'ਤੇ ਸਜਾਉਣਾ ਆ।
ਮਾਮੀ ਕਹਿੰਦੀ ਸੀ, ਤੂੰ ਜੋ ਸ਼ੌਂਕ ਪੂਰੇ ਕਰਨੇ ਆ ਸਭ ਕਰ ਲੈ, ਤੈਨੂੰ ਕੋਈ ਰੋਕ ਟੋਕ ਨਹੀਂ ਆ, ਤੂੰ ਜੋ ਚੀਜ਼ ਲੈਣਾ ਚਾਹੁੰਦੀ ਆ ਲੈ ਲਾ। ਮੈਂ ਕਿਹਾ ਠੀਕ ਆ। ਮਾਮੀ ਜੀ ਸ਼ੁਰੂ ਤੋਂ ਹੀ ਮੇਰਾ ਬਹੁਤ ਜ਼ਿਆਦਾ ਮੋਹ ਕਰਦੇ ਸੀ। ਇਸ ਤਰ੍ਹਾਂ ਵਿਆਹ ਦਾ ਦਿਨ ਆ ਗਿਆ, ਬੜੀਆਂ ਰੌਣਕਾਂ ਲੱਗੀਆਂ ਸੀ ਤੇ ਗੁਰਪ੍ਰੀਤ ਦਾ ਵਿਆਹ ਬਹੁਤ ਧੂਮ-ਧਾਮ ਨਾਲ ਹੋਇਆ। ਅਸੀਂ ਬਹੁਤ ਨੱਚੇ ਟੱਪੇ ਤੇ ਮੇਰੇ ਵੀਰੇ ਦਾ ਵਿਆਹ ਖੁਸ਼ੀ-ਖੁਸ਼ੀ ਸਿਰੇ ਚੜ੍ਹ ਗਿਆ ਸੀ ਤੇ ਨਵੀਂ ਭਾਬੀ ਘਰ ਆ ਗਈ ਸੀ। ਮੇਰੀ ਭਾਬੀ ਬਹੁਤ ਸੋਹਣੀ ਸੁਨੱਖੀ ਤੇ ਲੰਬੀ ਜਵਾਨ ਸੀ ਤੇ ਉੱਪਰ ਦੀ ਉਹ ਜੌਬ ਵੀ ਕਰਦੀ ਸੀ। ਭਾਬੀ ਨੂੰ ਆਇਆਂ ਇੱਕ ਮਹੀਨਾ ਹੋ ਗਿਆ ਸੀ ਤੇ ਉਹ ਮੇਰਾ ਬੜਾ ਮੋਹ ਕਰਦੀ ਸੀ। ਉਹ ਮੈਨੂੰ ਆਪਣੀ ਸਕੀ ਨਨਾਣ ਵਾਂਗ ਸਮਝਦੀ ਸੀ। ਉਹਨੇ ਵੀ ਮੇਰੇ ਨਾਲ ਕਦੇ ਕੋਈ ਫਰਕ ਨਹੀਂ ਰੱਖਿਆ ਸੀ। ਜਦੋਂ ਭਾਬੀ ਵਿਆਹ ਕੇ ਆਈ ਸੀ ਤਾਂ ਮਾਮੀ ਹੁਣਾਂ ਨੇ ਬਿਠਾ ਕੇ ਹੀ ਸਾਰੀ ਗੱਲ ਦੱਸ ਦਿੱਤੀ ਸੀ ਕਿ ਇਹਨੂੰ ਕਦੇ ਵੀ ਆਪਣੀ ਭਾਣਜੀ ਨਹੀਂ ਸਮਝਣਾ, ਇਹ ਆਪਣੇ ਘਰ ਦੀ ਕੁੜੀ ਹੀ ਆ, ਬਸ ਇਹ ਸਮਝ ਕੇ ਇਹ ਗੁਰਪ੍ਰੀਤ ਦੀ ਸਕੀ ਭੈਣ ਆ। ਤੇ ਭਾਬੀ ਵੀ ਮੈਨੂੰ ਉਸੇ ਤਰ੍ਹਾਂ ਹੀ ਪਿਆਰ ਕਰਨ ਲੱਗ ਗਈ। ਮੈਨੂੰ ਵੀ ਉਹਦਾ ਬੜਾ ਮੋਹ ਆਉਂਦਾ ਸੀ। ਮੈਨੂੰ ਆਪਣੀ ਨਵੀਂ ਭਾਬੀ ਦਾ ਬੜਾ ਚਾਅ ਸੀ। ਅਸੀਂ ਦੋਵੇਂ ਨਨਾਣ ਭਰਜਾਈ ਘੱਟ ਤੇ ਸਹੇਲੀਆਂ ਵੱਧ ਸੀ। ਅਸੀਂ ਬਹੁਤ ਰਲ ਮਿਲ ਕੇ ਕੰਮ ਕਰ ਲੈਂਦੀਆਂ ਸੀ, ਕਿਉਂਕਿ ਮੈਂ ਵੀ ਪਾਰਲਰ 'ਤੇ ਜਾਣਾ ਹੁੰਦਾ ਸੀ ਤੇ ਭਾਬੀ ਨੇ ਵੀ ਜੌਬ 'ਤੇ ਜਾਣਾ ਹੁੰਦਾ ਸੀ। ਵੈਸੇ ਮੈਂ ਉਹਨੂੰ ਘੱਟ ਹੀ ਕੰਮ ਕਰਨ ਦਿੰਦੀ ਸੀ। ਇੱਕ ਦਿਨ ਭਾਬੀ ਗੁਰਪ੍ਰੀਤ ਨੂੰ ਕਹਿੰਦੀ ਕਿ ਕਿਉਂ ਨਾ ਆਪਾਂ ਇਹਨੂੰ ਪਿੰਡ 'ਚ ਪਾਰਲਰ ਖੋਲ੍ਹ ਦਈਏ ਤੇ ਇਹ ਵੀ ਆਪਣਾ ਕੰਮ ਚਲਾ ਲਊਗੀ। ਮੈਂ ਜਿਸ ਪਾਰਲਰ 'ਤੇ ਕੋਰਸ ਕੀਤਾ ਸੀ ਉੱਥੇ ਹੀ ਕੰਮ ਕਰਨ ਲੱਗ ਗਈ ਸੀ। ਭਾਬੀ ਮੈਨੂੰ ਕਹਿੰਦੀ, ਕਿਉਂ ਨਾ ਤੂੰ ਆਪਣਾ ਕੰਮ ਖੋਲ੍ਹ ਲਵੇਂ। ਮੈਨੂੰ ਬਹੁਤ ਖੁਸ਼ੀ ਹੋਈ ਕਿ ਭਾਬੀ ਨੇ ਮੇਰੇ ਬਾਰੇ ਇੰਨਾ ਸੋਚਿਆ। ਮੈਂ ਕਿਹਾ ਮੈਂ ਤੁਹਾਡੇ 'ਤੇ ਬੋਝ ਨਹੀਂ ਬਣਨਾ। ਉਹ ਕਹਿੰਦੀ, ਕਾਹਦਾ ਬੋਝ, ਇਹ ਤਾਂ ਸਾਡੇ ਵੱਲੋਂ ਤੂੰ ਗਿਫਟ ਸਮਝੀ। ਭਾਬੀ ਨੇ ਤੇ ਗੁਰਪ੍ਰੀਤ ਨੇ ਮੈਨੂੰ ਘਰ ਦੇ ਲਾਗੇ ਹੀ ਇੱਕ ਪਾਰਲਰ ਖੋਲ੍ਹ ਦਿੱਤਾ ਤੇ ਸਾਰਾ ਸਮਾਨ ਲਿਆ ਦਿੱਤਾ। ਮੈਂ ਹੁਣ ਉਸ ਪਾਰਲਰ ਵਿੱਚ ਆਪਣਾ ਪਾਰਲਰ ਦਾ ਕੰਮ ਕਰਦੀ ਸੀ। ਮੇਰਾ ਪਾਰਲਰ ਖੋਲ੍ਹੇ ਨੂੰ ਅਜੇ ਥੋੜ੍ਹੇ ਦਿਨ ਹੀ ਹੋਏ ਸੀ ਕਿ ਮੇਰਾ ਕੰਮ ਬਹੁਤ ਵਧੀਆ ਚੱਲ ਪਿਆ ਸੀ। ਪਿੰਡ ਵਿੱਚੋਂ ਬਹੁਤ ਗਾਹਕ ਮੇਰੇ ਕੋਲ ਆਉਂਦੇ ਸੀ। ਮੇਰੀ ਕਮਾਈ ਵਧੀਆ ਹੋਣ ਲੱਗ ਪਈ ਸੀ। ਮੈਂ ਭਾਬੀ ਤੇ ਗੁਰਪ੍ਰੀਤ ਨੂੰ ਹਮੇਸ਼ਾ thank you ਕਰਦੀ ਸੀ ਕਿ ਤੁਹਾਡੇ ਕਰਕੇ ਮੈਂ ਆਪ ਕਮਾਉਣ ਵਾਲੀ ਹੋ ਗਈ ਹਾਂ। ਮੈਂ ਚਾਹੁੰਦੀ ਸੀ ਕਿ ਮੈਂ ਹਰ ਮਹੀਨੇ ਪੈਸੇ ਘਰੇ ਫੜਾਇਆ ਕਰਾਂ ਤੇ ਮੈਂ ਇਸ ਬਾਰੇ ਗੁਰਪ੍ਰੀਤ ਨਾਲ ਗੱਲ ਕੀਤੀ ਤਾਂ ਗੁਰਪ੍ਰੀਤ ਮੈਨੂੰ ਕਹਿੰਦਾ, ਤੂੰ ਚੁੱਪ ਕਰਕੇ ਆਪਣੇ ਪੈਸੇ ਆਪ ਰੱਖੀ ਜਾ ਤੇ ਆਪਣੇ ਪੈਸੇ ਜੋੜ ਲਾ, ਤੇ ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਤਾਂ ਤੂੰ ਮੈਨੂੰ ਦੱਸੀ, ਪਰ ਸਾਨੂੰ ਤੇਰੇ ਪੈਸੇ ਨਹੀਂ ਚਾਹੀਦੇ, ਸਾਡੇ ਕੋਲ ਰੱਬ ਦਾ ਦਿੱਤਾ ਬਹੁਤ ਕੁਝ ਆ। ਇੱਕ ਦਿਨ ਮੈਂ ਪਾਰਲਰ ਤੋਂ ਘਰ ਆਈ ਤਾਂ ਮੈਂ ਦੇਖਿਆ ਕਿ ਭਾਬੀ ਬਹੁਤ ਸੈਡ ਜਿਹੀ ਬੈਠੀ ਸੀ। ਮੈਂ ਭਾਬੀ ਨੂੰ ਪੁੱਛਿਆ ਕਿ ਕੀ ਗੱਲ ਹੋ ਗਈ, ਤੁਸੀਂ ਇੰਨਾ ਉਦਾਸ ਕਿਉਂ ਬੈਠੇ ਹੋ? ਤਾਂ ਭਾਬੀ ਕਹਿੰਦੀ, ਕੁਝ ਨਹੀਂ। ਮੈਂ ਕਿਹਾ ਦੱਸੋ, ਆਪਾਂ ਦੋਵੇਂ ਤਾਂ ਫਰੈਂਡ ਆ, ਦੱਸੋ ਕੀ ਗੱਲ ਆ? ਤਾਂ ਭਾਬੀ ਕਹਿੰਦੀ, ਜੋ ਗੱਲ ਮੈਂ ਤੈਨੂੰ ਦੱਸਾਂਗੀ ਤੈਨੂੰ ਯਕੀਨ ਨਹੀਂ ਆਉਣਾ। ਮੈਂ ਕਿਹਾ ਦੱਸੋ ਤਾਂ ਸਹੀ, ਤੁਸੀਂ ਮੇਰੇ ਨਾਲ ਸ਼ੇਅਰ ਕਰੋ, ਹੋ ਸਕਦਾ ਮੈਂ ਤੁਹਾਡੀ ਪ੍ਰੋਬਲਮ ਦਾ ਹੱਲ ਕਰ ਦੇਵਾਂ। ਤਾਂ ਭਾਬੀ ਨੇ ਜੋ ਗੱਲ ਮੈਨੂੰ ਦੱਸੀ ਉਹ ਸੁਣ ਕੇ ਤਾਂ ਮੈਂ ਸੱਚੀ ਉਹਨਾਂ ਨਾਲ ਗੁੱਸੇ ਹੋਣ ਲੱਗ ਗਈ। ਉਹਨਾਂ ਨੇ ਦੱਸਿਆ ਕਿ ਚਾਚੀ ਤੇ ਗੁਰਪ੍ਰੀਤ ਦਾ ਕੋਈ ਆਪਸ ਵਿੱਚ ਗਲਤ ਰਿਲੇਸ਼ਨ ਆ। ਮੈਂ ਕਿਹਾ ਤੁਸੀਂ ਕੀ ਕਹੀ ਜਾਂਦੇ ਹੋ, ਤੁਹਾਨੂੰ ਪਤਾ ਵੀ ਆ? ਤਾਂ ਭਾਬੀ ਕਹਿੰਦੀ, ਮੈਂ ਸੱਚ ਹੀ ਕਹਿੰਦੀ ਆ, ਮੈਂ ਇੱਕ ਨਹੀਂ ਕਈ ਵਾਰ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਰਿਐਕਟ ਕਰਦੇ ਦੇਖਿਆ, ਪਰ ਮੈਨੂੰ ਪੂਰਾ ਸ਼ੱਕ ਹੈ। ਮੈਂ ਕਿਹਾ ਤੁਸੀਂ ਕੁਝ ਦੇਖਿਆ ਤਾਂ ਨਹੀਂ, ਤੁਹਾਨੂੰ ਸਿਰਫ ਸ਼ੱਕ ਹੀ ਆ, ਤੇ ਮੈਂ ਦੱਸਦੀ ਆ ਕਿ ਤੁਹਾਡਾ ਇਹ ਸ਼ੱਕ ਬਿਲਕੁਲ ਗਲਤ ਆ।
ਇੱਥੇ ਰਹਿੰਦੀ ਨੂੰ ਮੈਨੂੰ ਇੰਨੇ ਸਾਲ ਹੋ ਗਏ ਤੇ ਅੱਜ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਤੇ ਤੁਸੀਂ ਇਹ ਕਿੱਦਾਂ ਕਹਿ ਦਿੱਤਾ? ਤਾਂ ਭਾਬੀ ਕਹਿੰਦੀ, ਪਤਾ ਨਹੀਂ ਯਾਰ, ਮੇਰਾ ਕਿਹੜਾ ਦਿਲ ਕਰਦਾ ਉਹਨਾਂ ਦੇ ਇਸ ਮਾਂ ਪੁੱਤ ਦੇ ਰਿਲੇਸ਼ਨ ਨੂੰ ਗਲਤ ਬਣਾਉਣ ਨੂੰ, ਪਰ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈਗੀ ਆ। ਮੈਂ ਕਿਹਾ, ਜੇ ਤੁਹਾਡੀ ਗੱਲ ਸਹੀ ਹੁੰਦੀ ਤਾਂ ਮੈਨੂੰ ਵੀ ਪਤਾ ਲੱਗ ਜਾਂਦੀ, ਪਰ ਇਹੋ ਜਿਹਾ ਕੁਝ ਵੀ ਨਹੀਂ ਆ। ਤਾਂ ਭਾਬੀ ਮੈਨੂੰ ਕਹਿੰਦੀ, ਚੱਲ ਆਪਾਂ ਕੱਲ੍ਹ ਨੂੰ ਇਹਨਾਂ ਨੂੰ ਇਕੱਲੇ ਘਰੇ ਛੱਡ ਕੇ ਇਸ ਗੱਲ ਨੂੰ ਕਲੀਅਰ ਕਰ ਲੈਂਦੇ ਆ, ਪਰ ਮੈਨੂੰ ਤੇਰਾ ਸਾਥ ਚਾਹੀਦਾ। ਮੈਂ ਭਾਬੀ ਨੂੰ ਸਾਫ਼ ਨਾ ਕਰ ਦਿੱਤੀ ਕਿ ਮੈਂ ਇਹੋ ਜਿਹਾ ਕੁਝ ਨਹੀਂ ਕਰਨਾ, ਕਿਉਂਕਿ ਮੈਨੂੰ ਪਤਾ ਆ ਕਿ ਨਾ ਹੀ ਗੁਰਪ੍ਰੀਤ ਗਲਤ ਹੋ ਸਕਦਾ ਤੇ ਨਾ ਹੀ ਮੇਰੀ ਛੋਟੀ ਮਾਮੀ ਗਲਤ ਹੋ ਸਕਦੀ ਆ। ਨਾਲੇ ਉਹਨਾਂ ਦਾ ਰਿਸ਼ਤਾ ਆਪਸ ਵਿੱਚ ਕੀ ਆ ਪਤਾ ਤੁਹਾਨੂੰ? ਮਾਂ ਪੁੱਤ ਦਾ ਰਿਸ਼ਤਾ ਆ, ਇਹ ਤੁਸੀਂ ਕਦੇ ਸੋਚਿਆ ਏ? ਤਾਂ ਭਾਬੀ ਕਹਿੰਦੀ, ਮੈਨੂੰ ਪਤਾ ਆ, ਪਰ ਤੂੰ ਮੈਨੂੰ ਵੀ ਸਮਝ, ਮੈਂ ਵੀ ਜਾਣਬੁੱਝ ਕੇ ਇਹ ਗੱਲਾਂ ਨਹੀਂ ਤੈਨੂੰ ਕਹਿ ਰਹੀ, ਮੈਂ ਤੈਨੂੰ ਆਪਣੀ ਫਰੈਂਡ ਸਮਝ ਕੇ ਤੇਰੇ ਨਾਲ ਗੱਲ ਸ਼ੇਅਰ ਕੀਤੀ ਆ, ਪਰ ਤੈਨੂੰ ਮੇਰੀ ਇਸ ਕੰਮ ਵਿੱਚ ਮਦਦ ਕਰਨੀ ਪਵੇਗੀ। ਮੈਂ ਕਿਹਾ, ਠੀਕ ਆ, ਪਰ ਬਸ ਇੱਕ ਵਾਰ ਮੈਂ ਤੁਹਾਡੀ ਇਹ ਗੱਲ ਵਿੱਚ ਹਾਮੀ ਭਰ ਦਿੰਦੀ ਆ, ਪਰ ਮੈਨੂੰ ਪਤਾ ਕਿ ਉਹ ਦੋਵੇਂ ਗਲਤ ਨਹੀਂ ਆ। ਭਾਬੀ ਕਹਿੰਦੀ, ਠੀਕ ਆ। ਤਾਂ ਅਗਲੇ ਦਿਨ ਜਦੋਂ ਭਾਬੀ ਨੇ ਵੱਡੀ ਮਾਮੀ ਤੇ ਨਾਨੀ ਨੂੰ ਕਿਹਾ ਕਿ ਮੈਂ ਤੁਹਾਨੂੰ ਕੱਪੜੇ ਦਿਵਾਉਣੇ ਆ, ਤਾਂ ਨਾਨੀ ਭਾਬੀ ਨੂੰ ਕਹਿੰਦੀ ਕਿ ਤੇਰੀ ਛੋਟੀ ਚਾਚੀ ਨੂੰ ਵੀ ਲੈ ਜਾਂਦੇ ਆ। ਤਾਂ ਉਹ ਕਹਿੰਦੀ ਕਿ ਉਹਨਾਂ ਨੂੰ ਮੈਂ ਅਲੱਗ ਲੈ ਕੇ ਜਾਵਾਂਗੀ, ਹੁਣ ਮੈਂ ਤੁਹਾਨੂੰ ਤਿੰਨੇ ਜਣੀਆਂ ਨੂੰ ਲੈ ਕੇ ਜਾਵਾਂਗੀ। ਮੈਂ ਵੀ ਭਾਬੀ ਹੁਣਾਂ ਦੇ ਨਾਲ ਸੀ ਤੇ ਉਸ ਦਿਨ ਗੁਰਪ੍ਰੀਤ ਨੂੰ ਛੁੱਟੀ ਸੀ ਤੇ ਗੁਰਪ੍ਰੀਤ ਦੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਉਹ ਘਰੇ ਪਿਆ ਸੀ ਤੇ ਅਸੀਂ ਭਾਬੀ ਨਾਲ ਗੱਡੀ 'ਤੇ ਚਲੇ ਗਏ। ਭਾਬੀ ਨੂੰ ਗੱਡੀ ਚਲਾਉਣੀ ਆਉਂਦੀ ਸੀ। ਛੋਟੀ ਮਾਮੀ ਵੀ ਕਹਿਣ ਲੱਗੀ ਕਿ ਚੱਲ ਤੁਸੀਂ ਲੈ ਆਓ, ਮੈਂ ਫਿਰ ਕਿਸੇ ਦਿਨ ਜਾ ਕੇ ਲੈ ਆਵਾਂਗੀ। ਛੋਟੀ ਮਾਮੀ ਦੇ ਜਵਾਕ ਸਕੂਲ ਗਏ ਹੋਏ ਸੀ ਤੇ ਛੋਟੀ ਮਾਮੀ ਦਾ ਵੀ ਸਕੂਲ ਤਾਂ ਲੱਗਿਆ ਹੋਇਆ ਸੀ, ਪਰ ਉਹ ਗਈ ਨਹੀਂ ਸੀ। ਜਦੋਂ ਮੈਂ ਤੇ ਭਾਬੀ ਦੋਵੇਂ ਜਣੀਆਂ ਵੱਡੀ ਮਾਮੀ ਤੇ ਨਾਨੀ ਨੂੰ ਉੱਥੇ ਦੁਕਾਨ 'ਤੇ ਛੱਡ ਕੇ ਵਾਪਸ ਘਰ ਆਈਆਂ, ਅਸੀਂ ਉਹਨਾਂ ਨੂੰ ਕਹਿ ਦਿੱਤਾ ਕਿ ਅਸੀਂ ਭਾਬੀ ਦੀ ਫਰੈਂਡ ਦੇ ਘਰ ਜਾ ਕੇ ਹੁਣੇ ਆਉਂਦੇ ਹਾਂ। ਤਾਂ ਅਸੀਂ ਜੋ ਦੇਖਿਆ ਉਹ ਦੇਖ ਕੇ ਮੈਂ ਹੈਰਾਨ ਹੀ ਰਹਿ ਗਈ। ਭਾਬੀ ਤਾਂ ਗੱਡੀ ਵਿੱਚ ਬੈਠੀ ਸੀ ਤੇ ਮੈਨੂੰ ਕਹਿੰਦੀ, ਚੱਲ ਉੱਤਰ ਕੇ ਦੇਖ। ਜਦੋਂ ਮੈਂ ਗੱਡੀ ਵਿੱਚੋਂ ਉੱਤਰ ਕੇ ਭਾਬੀ ਦੇ ਕਮਰੇ ਵੱਲ ਗਈ ਤਾਂ ਉੱਥੋਂ ਹੱਸਣ ਦੀਆਂ ਆਵਾਜ਼ਾਂ ਆ ਰਹੀਆਂ ਸੀ ਤੇ ਜਦੋਂ ਮੈਂ ਆਵਾਜ਼ ਜਿਹੀ ਮਾਰੀ ਤਾਂ ਦੇਖਿਆ ਕਿ ਗੁਰਪ੍ਰੀਤ ਤੇ ਛੋਟੀ ਮਾਮੀ ਉਸ ਕਮਰੇ ਵਿੱਚ ਸੀ, ਪਰ ਉਹਨਾਂ ਨੂੰ ਮੇਰੀ ਆਵਾਜ਼ ਨਾ ਸੁਣੀ। ਮੈਂ ਤਾਂ ਫਟਾਫਟ ਵਾਪਸ ਆ ਗਈ ਤੇ ਭਾਬੀ ਨੇ ਮੈਨੂੰ ਪੁੱਛਿਆ, ਦੱਸ ਅੰਦਰ ਕੌਣ ਸੀ? ਤਾਂ ਮੇਰੀਆਂ ਨਜ਼ਰਾਂ ਝੁੱਕ ਗਈਆਂ ਤੇ ਮੈਂ ਚੁੱਪ ਕਰ ਗਈ। ਤੇ ਫਿਰ ਭਾਬੀ ਉੱਤਰ ਕੇ ਜਦੋਂ ਗਈ ਤਾਂ ਉਹ ਦੋਵੇਂ ਅੰਦਰ ਸੀ ਤੇ ਜਦੋਂ ਭਾਬੀ ਨੇ ਗੇਟ ਖੋਲ੍ਹਿਆ ਤਾਂ ਦੇਖਿਆ ਕਿ ਛੋਟੀ ਮਾਮੀ ਗੁਰਪ੍ਰੀਤ ਦੇ ਸਿਰ 'ਚ ਤੇਲ ਲਗਾ ਰਹੀ ਸੀ। ਤਾਂ ਭਾਬੀ ਕਹਿਣ ਲੱਗੀ, ਇਹ ਕੀ ਹੋ ਰਿਹਾ? ਤਾਂ ਛੋਟੀ ਮਾਮੀ ਕਹਿਣ ਲੱਗੀ, ਹੋਣਾ ਕੀ, ਮੈਨੂੰ ਸਕੂਲ ਤੋਂ ਜਲਦੀ ਛੁੱਟੀ ਹੋ ਗਈ ਤੇ ਗੁਰਪ੍ਰੀਤ ਕਹਿੰਦਾ ਮੇਰੀ ਤਬੀਅਤ ਠੀਕ ਨਹੀਂ, ਮੇਰੇ ਸਿਰ 'ਤੇ ਤੇਲ ਲਗਾ ਦੇ। ਪਰ ਪਹਿਲਾਂ ਜਿਸ ਤਰ੍ਹਾਂ ਉਹ ਹੱਸ ਰਹੇ ਸੀ ਕੁਝ ਹੋਰ ਹੀ ਲੱਗ ਰਿਹਾ ਸੀ। ਮੈਂ ਭਾਬੀ ਨੂੰ ਕਿਹਾ ਕਿ ਭਾਬੀ ਤੁਸੀਂ ਗਲਤ ਸੋਚਿਆ ਏ, ਉਹ ਤਾਂ ਸਿਰ ਨੂੰ ਤੇਲ ਲਗਾ ਰਹੀ ਸੀ। ਉਹ ਕਹਿੰਦੀ, ਪਰ ਮੈਨੂੰ ਪਤਾ ਏ ਜਾਣ ਕੇ ਇੱਦਾਂ ਕਰਦੇ ਆ ਤੇ ਇਹਨਾਂ ਨੇ ਤੈਨੂੰ ਦੇਖ ਲਿਆ ਹੋਣਾ, ਇਸ ਕਰਕੇ ਤੇਲ ਚੱਕ ਲਿਆ ਆਪਾਂ ਨੂੰ ਦੇਖ ਕੇ, ਨਹੀਂ ਤਾਂ ਇਹ ਕੁਝ ਹੋਰ ਹੀ ਕਰ ਰਹੇ ਸੀ, ਕੁਝ ਹੋਰ ਹੀ ਗੱਲਾਂ ਕਰ ਰਹੇ ਸੀ। ਮੈਂ ਭਾਬੀ ਨੂੰ ਸਮਝਾਇਆ ਕਿ ਤੁਸੀਂ ਸ਼ੱਕ ਨਾ ਕਰੋ, ਇੱਦਾਂ ਦੀ ਕੋਈ ਗੱਲ ਵੀ ਨਹੀਂ ਆ, ਨਾਲੇ ਉਹਨਾਂ ਦਾ ਰਿਸ਼ਤਾ ਮਾਂ ਪੁੱਤ ਵਾਲਾ ਆ। ਪਰ ਭਾਬੀ ਨਹੀਂ ਮੰਨਦੀ ਸੀ। ਉਹ ਕਹਿੰਦੀ ਕਿ ਗੁਰਪ੍ਰੀਤ ਚਾਚੀ ਨੂੰ ਅੱਗੇ ਰੱਖਦਾ ਆ, ਇਹ ਕਿਸੇ ਵਜ੍ਹਾ ਕਰਕੇ ਹੀ ਆ। ਫਿਰ ਮੈਂ ਕਿਹਾ ਕਿ ਉਹ ਤਾਂ ਉਹਨਾਂ ਦੇ ਸਿਰ 'ਤੇ ਬੰਦਾ ਨਹੀਂ ਤੇ ਆਪਣੇ ਘਰ ਵਿੱਚ ਹੁਣ ਗੁਰਪ੍ਰੀਤ ਹੀ ਆ ਸਾਡੇ ਕੰਮ ਕਰਨ ਵਾਲਾ, ਪਰ ਭਾਬੀ ਇਹ ਗੱਲ ਨੂੰ ਨਹੀਂ ਮੰਨਦੀ ਸੀ। ਮੈਂ ਭਾਬੀ ਨੂੰ ਬਹੁਤ ਸਮਝਾਇਆ ਕਿ ਤੁਹਾਨੂੰ ਵਹਿਮ ਪੈ ਗਿਆ, ਪਰ ਭਾਬੀ ਕਹਿੰਦੀ ਮੈਂ ਇਹ ਗੱਲ ਸਾਬਿਤ ਕਰਕੇ ਹੀ ਹਟੂੰਗੀ। ਚੱਲ ਮੈਂ ਭਾਬੀ ਨੂੰ ਟਿਕਾ ਦਿੱਤਾ। ਇੱਕ ਦਿਨ ਮੈਂ ਦੁਪਹਿਰ ਵੇਲੇ ਘਰ ਆਈ, ਮੇਰੀ ਤਬੀਅਤ ਕੁਝ ਠੀਕ ਨਹੀਂ ਸੀ ਤੇ ਵੱਡੀ ਮਾਮੀ ਆਪਣੇ ਰੂਮ ਵਿੱਚ ਸੁੱਤੀ ਪਈ ਸੀ ਤੇ ਨਾਨੀ ਵੀ ਉੱਧਰ ਹੀ ਸੁੱਤੀ ਪਈ ਸੀ ਤੇ ਭਾਬੀ ਉਦੋਂ ਬੈਂਕ ਵਿੱਚ ਸੀ। ਤੇ ਜਦੋਂ ਮੈਂ ਅਚਾਨਕ ਬਿਨਾਂ ਦੱਸੇ ਘਰ ਆਈ ਤਾਂ ਮੈਂ ਦੇਖਿਆ ਕਿ ਭਾਬੀ ਦੀ ਗੱਲ ਬਿਲਕੁਲ ਸੱਚ ਹੋ ਗਈ ਸੀ, ਕਿਉਂਕਿ ਛੋਟੀ ਮਾਮੀ ਤੇ ਗੁਰਪ੍ਰੀਤ ਦੋਵੇਂ ਜਾਣੇ ਰੂਮ ਵਿੱਚ ਬੈਠੇ ਸੀ ਤੇ ਰੂਮ ਦਾ ਅੰਦਰੋਂ ਲੌਕ ਲੱਗਾ ਹੋਇਆ ਸੀ। ਮੈਂ ਦੇਖ ਕੇ ਹੱਕੀ ਬੱਕੀ ਰਹਿ ਗਈ, ਕਿਉਂਕਿ ਸਾਰਿਆਂ ਨੂੰ ਲੱਗਦਾ ਸੀ ਕਿ ਗੁਰਪ੍ਰੀਤ ਆਪਣੀ ਡਿਊਟੀ 'ਤੇ ਆ। ਮੈਂ ਉੱਧਰ ਜਾ ਕੇ ਵੱਡੀ ਮਾਮੀ ਨੂੰ ਪੁੱਛਿਆ ਗੁਰਪ੍ਰੀਤ ਕਿੱਥੇ ਆ? ਉਹ ਕਹਿੰਦੀ ਗੁਰਪ੍ਰੀਤ ਇਸ ਟਾਈਮ ਕਿੱਥੇ ਹੋਣਾ, ਉਹ ਤਾਂ ਡਿਊਟੀ 'ਤੇ ਆ। ਤੇ ਸਾਰਿਆਂ ਨੂੰ ਲੱਗ ਰਿਹਾ ਸੀ ਕਿ ਛੋਟੀ ਮਾਮੀ ਆਪਣੇ ਰੂਮ ਵਿੱਚ ਅੰਦਰੋਂ ਲੌਕ ਲਾ ਕੇ ਸੁੱਤੀ ਪਈ ਆ, ਪਰ ਉਹਦੇ ਨਾਲ ਗੁਰਪ੍ਰੀਤ ਵੀ ਸੀ। ਤੇ ਮੈਂ ਆਪਣੇ ਫੋਨ ਤੋਂ ਗੁਰਪ੍ਰੀਤ ਨੂੰ ਫੋਨ ਕੀਤਾ, ਮੈਂ ਕਿਹਾ ਕਿ ਵੀਰੇ ਤੁਸੀਂ ਕਿੱਥੇ ਆ? ਤਾਂ ਉਹ ਕਹਿੰਦਾ ਮੈਂ ਤਾਂ ਡਿਊਟੀ ਆ। ਮੈਂ ਹੈਰਾਨ ਰਹਿ ਗਈ ਕਿਉਂਕਿ ਗੁਰਪ੍ਰੀਤ ਨੇ ਝੂਠ ਬੋਲ ਦਿੱਤਾ, ਕਿਉਂਕਿ ਉਹਨੂੰ ਲੱਗ ਰਿਹਾ ਸੀ ਕਿ ਮੈਂ ਪਾਰਲਰ 'ਤੇ ਆ, ਪਰ ਉਹ ਛੋਟੀ ਮਾਮੀ ਦੇ ਕਮਰੇ ਵਿੱਚ ਸੀ। ਮੈਨੂੰ ਇਹ ਦੇਖ ਕੇ ਬਹੁਤ ਗੁੱਸਾ ਆਇਆ ਤੇ ਮੈਨੂੰ ਪਛਤਾਵਾ ਵੀ ਹੋਇਆ ਕਿ ਮੈਂ ਭਾਬੀ ਨੂੰ ਹੀ ਗਲਤ ਕਹੀ ਜਾਂਦੀ ਸੀ ਤੇ ਭਾਬੀ ਬਿਲਕੁਲ ਸਹੀ ਸੀ। ਤੇ ਜੇ ਹੁਣ ਇਹ ਗੱਲ ਮੈਂ ਭਾਬੀ ਨੂੰ ਦੱਸਦੀ ਸੀ ਤਾਂ ਘਰ ਵਿੱਚ ਲੜਾਈ ਪੈ ਜਾਣੀ ਸੀ। ਮੈਂ ਇਹ ਨਹੀਂ ਚਾਹੁੰਦੀ ਸੀ ਕਿ ਘਰ ਵਿੱਚ ਲੜਾਈ ਪੈ ਜਾਵੇ, ਪਰ ਇਹ ਗੱਲ ਮੈਂ ਭਾਬੀ ਤੋਂ ਲੁਕੋ ਵੀ ਨਹੀਂ ਸਕਦੀ ਸੀ ਕਿਉਂਕਿ ਉਹਦੀ ਜ਼ਿੰਦਗੀ ਦਾ ਸਵਾਲ ਸੀ। ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਕੀ ਕਰਾਂ ਤਾਂ ਕੀ ਨਾ ਕਰਾਂ। ਫਿਰ ਮੈਂ ਸੋਚ ਲਿਆ ਸੀ ਕਿ ਮੈਂ ਅੱਜ ਭਾਬੀ ਨੂੰ ਸਾਰੀ ਗੱਲ ਦੱਸ ਹੀ ਦਿਆਂਗੀ। ਕਦੇ ਸੋਚਦੀ ਸੀ ਕਿ ਇਹ ਗੱਲ ਵੱਡੀ ਮਾਮੀ ਨੂੰ ਦੱਸ ਦੇਵਾਂ, ਪਰ ਸੋਚਦੀ ਸੀ ਕਿ ਵੱਡੀ ਮਾਮੀ ਨੂੰ ਇਹ ਗੱਲ ਕਿੱਦਾਂ ਦੱਸਾਂ, ਉਹਨਾਂ ਨੇ ਮੇਰੀ ਗੱਲ ਕਿੱਥੇ ਸੁਣਨੀ ਆ, ਉਹਨਾਂ ਨੇ ਸੋਚਣਾ ਕਿ ਘਰ ਵਿੱਚ ਲੜਾਈਆਂ ਪਾਉਂਦੀ ਆ। ਸਮਝ ਨਹੀਂ ਲੱਗ ਰਿਹਾ ਸੀ ਕਰਾਂ ਤਾਂ ਕੀ ਕਰਾਂ। ਜਦੋਂ ਸ਼ਾਮ ਨੂੰ ਭਾਬੀ ਘਰ ਆਈ ਤਾਂ ਮੈਂ ਬਹੁਤ ਕੋਸ਼ਿਸ਼ ਕੀਤੀ, ਪਰ ਮੈਂ ਉਹਨੂੰ ਕੁਝ ਨਾ ਦੱਸ ਸਕੀ ਤੇ ਮੈਂ ਚੁੱਪ ਰਹੀ। ਤੇ ਅਗਲੀ ਸਵੇਰ ਜੋ ਹੋਇਆ ਉਹ ਅਸੀਂ ਕਦੇ ਸੋਚਿਆ ਨਹੀਂ ਸੀ। ਗੁਰਪ੍ਰੀਤ ਸਵੇਰੇ ਹੀ ਕੰਮ 'ਤੇ ਨਿਕਲ ਗਿਆ ਸੀ ਤੇ ਵਾਪਿਸ ਘਰ ਨਾ ਆਇਆ। ਰਾਤ ਦੇ 9 ਵੱਜ ਗਏ, ਅਜੇ ਤੱਕ ਉਹ ਘਰ ਵਾਪਿਸ ਨਹੀਂ ਆਇਆ ਸੀ। ਸਾਰੇ ਬਹੁਤ ਪਰੇਸ਼ਾਨ ਸੀ। ਮੈਂ ਭਾਬੀ ਨੂੰ ਪੁੱਛਿਆ ਕਿ ਤੁਸੀਂ ਉਹਨੂੰ ਕੁਝ ਕਿਹਾ ਤਾਂ ਨਹੀਂ? ਤਾਂ ਭਾਬੀ ਕਹਿੰਦੀ ਮੈਂ ਉਹਦੇ ਨਾਲ ਕੋਈ ਗੱਲ ਨਹੀਂ ਕੀਤੀ। ਅਸੀਂ ਗੁਰਪ੍ਰੀਤ ਨੂੰ ਫੋਨ ਵੀ ਕੀਤਾ ਪਰ ਉਹਦਾ ਫੋਨ ਬੰਦ ਆ ਰਿਹਾ ਸੀ। ਉਹਨੇ ਆਪ ਵੀ ਉੱਧਰੋਂ ਕੋਈ ਫੋਨ ਨਹੀਂ ਕੀਤਾ। ਸਾਨੂੰ ਬਹੁਤ ਟੈਨਸ਼ਨ ਹੋ ਰਹੀ ਸੀ। ਸਾਰੀ ਰਾਤ ਇੱਦਾਂ ਹੀ ਲੰਘ ਗਈ, ਪਰ ਅਜੇ ਤੱਕ ਗੁਰਪ੍ਰੀਤ ਘਰ ਨਹੀਂ ਆਇਆ ਸੀ। ਭਾਬੀ ਬਹੁਤ ਰੋ ਰਹੀ ਸੀ, ਅਸੀਂ ਉਹਨੂੰ ਮਸਾਂ ਸੰਭਾਲਿਆ। ਫਿਰ ਸਾਡੇ ਘਰਾਂ ਦੇ ਮੁੰਡਿਆਂ ਨੂੰ ਗੁਰਪ੍ਰੀਤ ਨੂੰ ਲੱਭਣ ਲਈ ਭੇਜਿਆ। ਉਹ ਦੂਰ ਦੂਰ ਤੱਕ ਉਹਨੂੰ ਲੱਭ ਕੇ ਆਏ, ਪਰ ਗੁਰਪ੍ਰੀਤ ਕਿਤੇ ਨਾ ਮਿਲਿਆ। ਇਸ ਤਰ੍ਹਾਂ ਹੀ ਸਾਰੀ ਰਾਤ ਬੈਠਿਆਂ ਦੀ ਲੰਘ ਗਈ, ਪਰ ਗੁਰਪ੍ਰੀਤ ਦਾ ਕੋਈ ਫੋਨ ਨਾ ਆਇਆ ਤੇ ਉਹ ਆਪ ਵੀ ਵਾਪਸ ਨਾ ਆਇਆ। ਤੇ ਅਗਲੀ ਸਵੇਰ ਹੀ ਗੁਰਪ੍ਰੀਤ ਘਰ ਆ ਗਿਆ। ਸਾਡੇ ਸਾਹਾਂ ਵਿੱਚ ਸਾਹ ਆ ਗਏ।
ਉਹਦੇ ਸਰੀਰ 'ਤੇ ਕਈ ਸੱਟਾਂ ਲੱਗੀਆਂ ਹੋਈਆਂ ਸੀ। ਸਾਰੇ ਉਹਨੂੰ ਦੇਖ ਕੇ ਘਬਰਾ ਗਏ। ਗੁਰਪ੍ਰੀਤ ਨੇ ਦੱਸਿਆ ਕਿ ਮੈਨੂੰ ਤਾਂ ਕੋਈ ਚੱਕ ਕੇ ਲੈ ਗਿਆ ਸੀ ਤਾਂ ਉਹਨਾਂ ਨੇ ਮੈਨੂੰ ਬਹੁਤ ਕੁੱਟਿਆ ਤੇ ਮੇਰੇ ਕੋਲੋਂ ਸਾਰੇ ਪੈਸੇ ਵੀ ਖੋਹ ਲਏ। ਜਦੋਂ ਮੈਂ ਉਹਨਾਂ ਨੂੰ ਪੈਸੇ ਦੇਣ ਤੋਂ ਮਨ੍ਹਾ ਕਰ ਦਿੱਤਾ ਤਾਂ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਮੈਨੂੰ ਇੱਕ ਦਰੱਖਤ ਨਾਲ ਬੰਨ੍ਹ ਦਿੱਤਾ ਤੇ ਉੱਥੋਂ ਅੱਜ ਸਵੇਰੇ ਹੀ ਮੈਨੂੰ ਕਿਸੇ ਨੇ ਖੋਲ੍ਹਿਆ ਤਾਂ ਮੈਂ ਘਰ ਆਇਆ। ਉਹ ਮੈਨੂੰ ਘਰ ਛੱਡ ਕੇ ਗਏ ਆ। ਅਸੀਂ ਸਭ ਸੁਣ ਕੇ ਹੈਰਾਨ ਰਹਿ ਗਏ ਕਿਉਂਕਿ ਗੁਰਪ੍ਰੀਤ ਇੰਨਾ ਸਾਊ ਮੁੰਡਾ ਸੀ, ਉਹਦਾ ਕਿਸੇ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਸੀ। ਪਰ ਫਿਰ ਸਾਨੂੰ ਲੱਗਿਆ ਕਿ ਕੋਈ ਨਸ਼ੇ ਪੱਤੇ ਵਾਲੇ ਮੁੰਡੇ ਹੋਣਗੇ ਤੇ ਉਹਨਾਂ ਨੂੰ ਪਤਾ ਹੋਣਾ ਕਿ ਇੱਥੋਂ ਦੀ ਪਟਵਾਰੀ ਲੰਘਦਾ ਆ, ਇਸ ਕਰਕੇ ਉਹਨਾਂ ਨੇ ਘੇਰ ਲਿਆ ਤੇ ਸਾਰੇ ਪੈਸੇ ਖੋਹ ਲਏ। ਅਸੀਂ ਬਹੁਤ ਘਬਰਾ ਗਏ ਕਿਉਂਕਿ ਗੁਰਪ੍ਰੀਤ ਨੇ ਤਾਂ ਰੋਜ਼ ਹੀ ਉੱਥੋਂ ਦੀ ਜਾਣਾ ਹੁੰਦਾ ਸੀ। ਅਸੀਂ ਪੁਲਿਸ ਵਿੱਚ ਰਿਪੋਰਟ ਕਰਾਉਣ ਲਈ ਗੁਰਪ੍ਰੀਤ ਨੂੰ ਕਿਹਾ ਤੇ ਉਹ ਕਹਿੰਦਾ ਮੈਂ ਆਪੇ ਰਿਪੋਰਟ ਕਰਵਾ ਦੂੰਗਾ। ਇਸੇ ਤਰ੍ਹਾਂ ਹੀ ਟਾਈਮ ਲੰਘਦਾ ਗਿਆ। ਇੱਕ ਦਿਨ ਜਦੋਂ ਮੈਂ ਸ਼ਾਮ ਨੂੰ ਪਾਰਲਰ ਤੋਂ ਘਰ ਆਈ ਤਾਂ ਸਾਡੇ ਘਰ ਬਹੁਤ ਰੌਲਾ ਪੈ ਰਿਹਾ ਸੀ। ਜਦੋਂ ਮੈਂ ਅੱਗੇ ਗਈ ਤਾਂ ਮੈਂ ਦੇਖਿਆ ਕਿ ਮੇਰੀ ਭਾਬੀ ਤੇ ਮੇਰੀ ਛੋਟੀ ਮਾਮੀ ਲੜ ਰਹੀਆਂ ਸੀ ਤੇ ਭਾਬੀ ਦੱਸ ਰਹੀ ਸੀ ਕਿ ਮੈਂ ਇਹਨਾਂ ਨੂੰ ਰੂਮ ਵਿੱਚੋਂ ਫੜਿਆ ਆ ਤੇ ਮੇਰੀ ਵੱਡੀ ਮਾਮੀ ਵੀ ਕਹਿ ਰਹੀ ਸੀ ਕਿ ਤੂੰ ਕਿੱਦਾਂ ਦੇ ਇਲਜ਼ਾਮ ਲਗਾਉਂਦੀ ਆ। ਜਿਸ ਗੱਲ ਦਾ ਮੈਨੂੰ ਡਰ ਸੀ ਉਹ ਹੋ ਚੁੱਕੀ ਸੀ। ਭਾਬੀ ਨੇ ਗੁਰਪ੍ਰੀਤ ਤੇ ਛੋਟੀ ਮਾਮੀ ਨੂੰ ਰੰਗੇ ਹੱਥੀਂ ਫੜ ਲਿਆ ਸੀ। ਮੈਂ ਚੁੱਪ ਖੜ੍ਹੀ ਸੀ ਤਾਂ ਮੇਰੀ ਛੋਟੀ ਮਾਮੀ ਮੈਨੂੰ ਕਹਿ ਰਹੀ ਸੀ ਕਿ ਤੂੰ ਕਿਉਂ ਨਹੀਂ ਕੁਝ ਬੋਲਦੀ, ਤੂੰ ਕਹਿ ਇਹਨੂੰ। ਮੈਂ ਕੀ ਕਹਿੰਦੀ, ਮੈਨੂੰ ਤਾਂ ਅਸਲੀਅਤ ਪਹਿਲਾਂ ਤੋਂ ਹੀ ਪਤਾ ਸੀ। ਇਸੇ ਤਰ੍ਹਾਂ ਬਹੁਤ ਰੌਲਾ ਪਿਆ, ਪਰ ਸਮਝਾ ਬੁਝਾ ਕੇ ਸਭ ਨੇ ਭਾਬੀ ਨੂੰ ਟਿਕਾ ਦਿੱਤਾ। ਭਾਬੀ ਤੇ ਛੋਟੀ ਮਾਮੀ ਹੁਣ ਆਪਸ ਵਿੱਚ ਨਹੀਂ ਬੋਲਦੀਆਂ ਸੀ। ਮੈਂ ਭਾਬੀ ਨੂੰ ਇਹ ਗੱਲ ਨਾ ਦੱਸੀ ਕਿ ਮੈਨੂੰ ਪਹਿਲਾਂ ਤੋਂ ਇਹ ਗੱਲ ਪਤਾ ਸੀ। ਇਸ ਤਰ੍ਹਾਂ ਹੀ ਟਾਈਮ ਲੰਘਦਾ ਗਿਆ। ਸਾਡੇ ਘਰ ਦਾ ਮਾਹੌਲ ਪਹਿਲਾਂ ਵਰਗਾ ਨਾ ਰਿਹਾ। ਗੁਰਪ੍ਰੀਤ ਜਦੋਂ ਵੀ ਡਿਊਟੀ ਤੋਂ ਆਉਂਦਾ ਤਾਂ ਉਹ ਚੁੱਪ ਕਰਕੇ ਆ ਕੇ ਸੌਂ ਜਾਂਦਾ। ਭਾਬੀ ਤੇ ਗੁਰਪ੍ਰੀਤ ਵਿੱਚ ਵੀ ਕਾਫੀ ਫਰਕ ਪੈ ਗਿਆ ਸੀ, ਪਰ ਗੁਰਪ੍ਰੀਤ ਇਸ ਗੱਲ ਨੂੰ ਬਿਲਕੁਲ ਨਹੀਂ ਮੰਨਦਾ ਸੀ ਕਿ ਉਸਦੇ ਛੋਟੀ ਮਾਮੀ ਨਾਲ ਨਾਜਾਇਜ਼ ਸੰਬੰਧ ਆ ਤੇ ਨਾ ਹੀ ਮੇਰੀ ਵੱਡੀ ਮਾਮੀ ਇਸ ਗੱਲ ਨੂੰ ਮੰਨਦੀ ਸੀ। ਪਰ ਮੈਨੂੰ ਤੇ ਭਾਬੀ ਨੂੰ ਇਸ ਗੱਲ ਦਾ ਪਤਾ ਸੀ ਕਿ ਸੱਚ ਕੀ ਆ। ਕਈ ਵਾਰ ਸੋਚਿਆ ਗੁਰਪ੍ਰੀਤ ਨੂੰ ਸਮਝਾਉਂਦੀ ਹਾਂ, ਪਰ ਗੁਰਪ੍ਰੀਤ ਕਿਸੇ ਕੋਲ ਵੀ ਇਹ ਗੱਲ ਨਹੀਂ ਮੰਨਦਾ ਸੀ ਤੇ ਉਹਨੇ ਮੇਰੇ ਕਹੇ ਤੇ ਕਿੱਥੇ ਗੱਲ ਮੰਨਣੀ ਸੀ। ਇਸ ਗੱਲ ਪਿੱਛੇ ਭਾਬੀ ਤੇ ਗੁਰਪ੍ਰੀਤ ਵਿੱਚ ਬਹੁਤ ਕਲੇਸ਼ ਰਹਿੰਦਾ ਸੀ। ਇੱਕ ਦਿਨ ਮੈਂ ਕੀ ਦੇਖਿਆ ਕਿ ਬਾਥਰੂਮ ਕੋਲ ਖੜ੍ਹਾ ਗੁਰਪ੍ਰੀਤ ਆਪਣੀ ਬਾਂਹ ਵਿੱਚ ਟੀਕਾ ਲਗਾ ਰਿਹਾ ਸੀ। ਜਦੋਂ ਮੈਂ ਭੱਜ ਕੇ ਉਹਦੇ ਕੋਲ ਗਈ ਤਾਂ ਉਹਨੇ ਫਟਾਫਟ ਸਰਿੰਜ ਪਰੇ ਸੁੱਟ ਦਿੱਤੀ। ਇਸ ਤੋਂ ਪਹਿਲਾਂ ਮੈਂ ਕੁਝ ਬੋਲਦੀ, ਭਾਬੀ ਨੇ ਦੇਖ ਲਿਆ ਤੇ ਭਾਬੀ ਉਹਦੇ ਨਾਲ ਆ ਕੇ ਲੜਨ ਲੱਗ ਪਈ ਕਿ ਇਹ ਕੀ ਕਰ ਰਿਹਾ ਸੀ। ਤਾਂ ਗੁਰਪ੍ਰੀਤ ਡਰ ਗਿਆ ਤੇ ਕਹਿੰਦਾ ਕੁਝ ਨਹੀਂ, ਕੁਝ ਨਹੀਂ। ਜਦੋਂ ਅਸੀਂ ਉਹ ਸਰਿੰਜ ਚੱਕ ਕੇ ਦੇਖੀ ਤਾਂ ਉਸ ਵਿੱਚ ਚਿੱਟਾ ਸੀ। ਉਹ ਚਿੱਟੇ ਦਾ ਟੀਕਾ ਲਾ ਰਿਹਾ ਸੀ ਤੇ ਇਹ ਦੇਖ ਕੇ ਮੈਂ ਤਾਂ ਹੱਕੀ ਬੱਕੀ ਰਹਿ ਗਈ। ਉਸ ਦਿਨ ਸਾਨੂੰ ਪਤਾ ਲੱਗਾ ਗੁਰਪ੍ਰੀਤ ਨਸ਼ੇ ਵੀ ਕਰਨ ਲੱਗ ਗਿਆ। ਭਾਬੀ ਰੁੱਸ ਕੇ ਆਪਣੇ ਪੇਕੇ ਚਲੀ ਗਈ ਤੇ ਉਹ 2 ਮਹੀਨੇ ਉੱਥੋਂ ਨਹੀਂ ਆਈ। ਗੁਰਪ੍ਰੀਤ ਨੂੰ ਅਸੀਂ ਬਹੁਤ ਸਮਝਾਇਆ ਕਿ ਤੂੰ ਕਿਹੋ ਜਿਹੀਆਂ ਆਦਤਾਂ ਵਿੱਚ ਪੈ ਗਿਆ। ਉਹ ਕਹਿੰਦਾ ਮੈਨੂੰ ਕੁਝ ਵੀ ਸਮਝ ਨਹੀਂ ਲੱਗਦਾ ਮੈਂ ਕੀ ਕਰਦਾ ਤੇ ਕੀ ਨਹੀਂ ਕਰਦਾ, ਮੈਂ ਇਹ ਸਭ ਜਾਣਬੁੱਝ ਕੇ ਨਹੀਂ ਕਰਦਾ। ਤੇ ਅਸੀਂ ਗੁਰਪ੍ਰੀਤ ਨੂੰ ਸਮਝਾਇਆ ਕਿ ਤੇਰਾ ਘਰ ਖਰਾਬ ਹੋ ਜਾਣਾ। ਗੁਰਪ੍ਰੀਤ ਭਾਬੀ ਦੀਆਂ ਮਿੰਨਤਾਂ ਤਰਲੇ ਕਰਕੇ ਭਾਬੀ ਨੂੰ ਵਾਪਸ ਲੈ ਆਇਆ ਤੇ ਕਹਿੰਦਾ ਅੱਜ ਤੋਂ ਬਾਅਦ ਮੈਂ ਇਹ ਕੰਮ ਨਹੀਂ ਕਰਾਂਗਾ। ਪਰ ਉਹ ਟਲਣ ਵਾਲਾ ਕਿੱਥੇ ਸੀ, ਉਹਦਾ ਨਸ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ। ਉਹ ਕਿਸੇ ਦੇ ਸਮਝਾਇਆ ਨਹੀਂ ਸਮਝ ਰਿਹਾ ਸੀ।
ਇਸ ਤਰ੍ਹਾਂ ਹੀ ਗੁਰਪ੍ਰੀਤ ਤੇ ਭਾਬੀ ਦੇ ਰਿਸ਼ਤੇ ਵਿੱਚ ਬਹੁਤ ਫਰਕ ਪੈ ਗਿਆ ਸੀ। ਕਦੇ-ਕਦੇ ਰਾਤ ਹੁੰਦੇ ਹੀ ਲੜਾਈ ਹੋ ਜਾਂਦੀ ਸੀ ਤੇ ਭਾਬੀ ਗੁਰਪ੍ਰੀਤ ਨੂੰ ਆਪਣੇ ਕਮਰੇ ਤੋਂ ਬਾਹਰ ਕੱਢ ਦਿੰਦੀ ਸੀ। ਗੁਰਪ੍ਰੀਤ ਨੂੰ ਚਿੱਟਾ ਖਾਣ ਕਰਕੇ ਕੋਈ ਹੋਸ਼ ਨਹੀਂ ਰਹਿੰਦੀ ਸੀ। ਉਹਦੇ ਕੋਲ ਪੈਸੇ ਖੁੱਲ੍ਹੇ ਹੁੰਦੇ ਸੀ, ਇਸ ਕਰਕੇ ਸ਼ਾਇਦ ਲਤ ਲੱਗ ਗਈ ਸੀ ਜਾਂ ਫਿਰ ਬਾਹਰ ਮਾੜੀ ਸੰਗਤ ਹੋ ਗਈ ਸੀ। ਕੁਝ ਟਾਈਮ ਇਸ ਤਰ੍ਹਾਂ ਲੰਘ ਗਿਆ ਸੀ। ਇੱਕ ਤਾਂ ਭਾਬੀ ਚਾਚੀ ਵੱਲੋਂ ਦੁਖੀ ਸੀ, ਇੱਕ ਚਿੱਟੇ ਦੀ ਲਤ ਲੱਗ ਗਈ ਸੀ ਗੁਰਪ੍ਰੀਤ ਨੂੰ। ਅਸੀਂ ਸਾਰੇ ਬਹੁਤ ਪਰੇਸ਼ਾਨ ਹੁੰਦੇ ਸੀ। ਗੁਰਪ੍ਰੀਤ ਪਹਿਲਾਂ ਵਰਗਾ ਨਹੀਂ ਰਿਹਾ ਸੀ। ਚੰਗੀ ਭਲੀ ਉਹਨੂੰ ਵਧੀਆ ਜੌਬ ਮਿਲ ਗਈ ਸੀ, ਚੰਗਾ ਭਲਾ ਅਫਸਰ ਲੱਗ ਗਿਆ ਸੀ, ਪਰ ਉਹ ਆਪਣੀ ਜ਼ਿੰਦਗੀ ਖਰਾਬ ਕਰੀ ਜਾ ਰਿਹਾ ਸੀ। ਭਾਬੀ ਫੇਰ ਰੁੱਸ ਕੇ ਆਪਣੇ ਪੇਕੇ ਚਲੀ ਗਈ ਤੇ ਉਹ ਕਹਿੰਦੀ ਹੁਣ ਉਸ ਤੋਂ ਬਾਅਦ ਮੈਂ ਮੁੜ ਕੇ ਇਸ ਘਰ ਵਿੱਚ ਨਹੀਂ ਆਉਣਾ, ਮੈਂ ਇਹਨੂੰ ਤਲਾਕ ਦੇਣਾ। ਤੇ ਅਸੀਂ ਗੁਰਪ੍ਰੀਤ ਨੂੰ ਕਿਹਾ ਕਿ ਤੂੰ ਸੁਧਰ ਜਾ, ਨਹੀਂ ਤਾਂ ਉਹਨੇ ਕਦੇ ਵਾਪਿਸ ਨਹੀਂ ਆਉਣਾ। ਗੁਰਪ੍ਰੀਤ ਸਾਨੂੰ ਕਹਿੰਦਾ ਮੈਂ ਉਹਨੂੰ ਲੈਣ ਜਾਂਦਾ ਤੇ ਮੈਂ ਉਹਨੂੰ ਮਨਾ ਕੇ ਘਰ ਲੈ ਆਊਂਗਾ ਤੇ ਮੈਂ ਸਭ ਕੁਝ ਛੱਡ ਦਊਂਗਾ। ਇੱਦਾਂ ਕਹਿ ਕੇ ਉਹ ਚਲਾ ਗਿਆ, ਪਰ ਉਹ ਕਿਤੇ ਆਪਣੇ ਦੋਸਤਾਂ ਕੋਲ ਜਾ ਕੇ ਚਿੱਟੇ ਦੇ ਟੀਕੇ ਲਗਾ ਰਿਹਾ ਸੀ ਤੇ ਉੱਥੋਂ ਗਾਇਬ ਹੀ ਹੋ ਗਿਆ ਤੇ ਫਿਰ ਨਹੀਂ ਸੀ ਲੱਭ ਰਿਹਾ। ਪਤਾ ਨਹੀਂ ਲੱਗ ਰਿਹਾ ਸੀ ਕਿ ਉਹ ਕਿੱਥੇ ਆ। ਦੂਜੇ ਮਾਮੇ ਦੇ ਮੁੰਡੇ ਛੋਟੇ ਸੀ, ਪਿੱਛੇ ਜਾਣ ਵਾਲਾ ਵੀ ਕੋਈ ਨਹੀਂ ਸੀ। ਫਿਰ ਰਿਸ਼ਤੇਦਾਰਾਂ ਨੇ ਜਦੋਂ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਭਾਬੀ ਤੇ ਪੇਕੇ ਵੀ ਆ ਗਏ। 2 ਦਿਨਾਂ ਬਾਅਦ ਖਬਰ ਮਿਲੀ ਕਿ ਖੇਤ ਵਿੱਚ ਇੱਕ ਬੰਦਾ ਕੋਠੇ ਵਿੱਚ ਬੰਦ ਪਿਆ ਏ ਤੇ ਉਹ ਸ਼ਾਇਦ ਕਿਸੇ ਦੀ ਲਾਸ਼ ਸੀ। ਉਹਨਾਂ ਨੇ ਜਦੋਂ ਸਾਡੇ ਘਰ ਫੋਨ ਕੀਤਾ ਤਾਂ ਸਾਡੇ ਤਾਂ ਹੌਲ ਹੀ ਪੈ ਗਏ, ਸਭ ਦੀਆਂ ਚੀਕਾਂ ਨਿਕਲ ਗਈਆਂ ਤੇ ਜਦੋਂ ਲਾਸਟ 'ਤੇ ਪਹਿਚਾਣ ਕੀਤੀ ਤਾਂ ਗੁਰਪ੍ਰੀਤ ਹੀ ਸੀ। ਉਸਨੇ ਜ਼ਿਆਦਾ ਡੋਜ਼ ਲੈ ਲਈ ਸੀ ਤੇ ਉਸ ਤੋਂ ਝੱਲੀ ਨਾ ਗਈ ਤੇ ਉਹਦੀ ਮੌਤ ਹੋ ਗਈ। ਇਸ ਹਾਦਸੇ ਨੇ ਸਾਨੂੰ ਹਿਲਾ ਕੇ ਰੱਖ ਦਿੱਤਾ। ਸਾਨੂੰ ਲੱਗਦਾ ਸੀ ਉਹ ਸੁਧਰ ਜਾਊਗਾ, ਪਰ ਉਹ ਤਾਂ ਹੋਰ ਹੀ ਕੰਮ ਲੱਗ ਗਿਆ ਸੀ। ਗੁਰਪ੍ਰੀਤ ਚਿੱਟੇ ਕਰਕੇ ਸਾਡੇ ਤੋਂ ਦੂਰ ਹੋ ਗਿਆ। ਮਾਮੀ ਨੂੰ ਇੱਕ ਉਮੀਦ ਦੇ ਕੇ ਉਹ ਉਹਨੂੰ ਬਹੁਤ ਵੱਡਾ ਦੁੱਖ ਦੇ ਗਿਆ, ਜਿਹਨੂੰ ਕੋਈ ਨਹੀਂ ਭੁੱਲ ਸਕਦਾ ਸੀ। ਇਸ ਤਰ੍ਹਾਂ ਗੁਰਪ੍ਰੀਤ ਨੇ ਆਪਣੀ ਜ਼ਿੰਦਗੀ ਤਾਂ ਖਰਾਬ ਕੀਤੀ ਤੇ ਨਾਲ ਹੀ ਭਾਬੀ ਦੀ ਜ਼ਿੰਦਗੀ ਵੀ ਰੋਲ ਦਿੱਤੀ। ਸਾਨੂੰ ਪਤਾ ਅਸੀਂ ਨਾਨੀ ਤੇ ਮਾਮੀ ਨੂੰ ਕਿਵੇਂ ਸੰਭਾਲਿਆ। ਉਹ ਦੁੱਖ ਅਸੀਂ ਅੱਜ ਤੱਕ ਨਹੀਂ ਭੁੱਲ ਸਕੇ, ਕਿਉਂਕਿ ਇਹ ਦੁੱਖ ਨਾ ਭੁੱਲਣ ਵਾਲਾ ਸੀ। ਗੁਰਪ੍ਰੀਤ ਦੇ ਇੱਕ ਦੋਸਤ ਨੇ ਭਾਬੀ ਨੂੰ ਦੱਸਿਆ ਕਿ ਉਹਦੀ ਚਾਚੀ ਨੇ ਸਭ ਕੁਝ ਕੀਤਾ ਆ। ਪਹਿਲਾਂ ਉਹਨੇ ਆਪਣੇ ਮਗਰ ਲਾਈ ਰੱਖਿਆ। ਜਦੋਂ ਗੁਰਪ੍ਰੀਤ 16-17 ਸਾਲ ਦਾ ਸੀ, ਉਹਦੇ ਨਾਲ ਸਰੀਰਕ ਸੰਬੰਧ ਬਣਾ ਰਹੀ ਸੀ ਤੇ ਉਦੋਂ ਉਹ ਇੰਨਾ ਛੋਟਾ ਸੀ ਕਿ ਉਹਨੂੰ ਇਹੋ ਜਿਹੀਆਂ ਗੱਲਾਂ ਦਾ ਨਹੀਂ ਪਤਾ ਸੀ। ਤੇ ਜਦੋਂ ਉਹ ਅਫਸਰ ਬਣ ਗਿਆ ਤਾਂ ਉਹਦੇ ਤੋਂ ਜਰਿਆ ਨਹੀਂ ਗਿਆ। ਹੁਣ ਇਹਨੂੰ ਸਾੜ ਚੜ੍ਹ ਗਿਆ ਤੇ ਉਹਨੇ ਹੌਲੀ-ਹੌਲੀ ਇਹਨੂੰ ਚਿੱਟੇ 'ਤੇ ਲਾਉਣਾ ਸ਼ੁਰੂ ਕਰ ਦਿੱਤਾ ਤੇ ਅੱਜ ਚਿੱਟੇ ਨੇ ਉਹਦੀ ਲਾਈਫ ਖਰਾਬ ਕਰ ਦਿੱਤੀ, ਕਿਉਂਕਿ ਗੁਰਪ੍ਰੀਤ ਨੇ ਆਪਣੇ ਦੋਸਤ ਨੂੰ ਦੱਸਿਆ ਸੀ ਤੇ ਪਹਿਲੀ ਵਾਰ ਉਹ ਆਪਣੇ ਦੋਸਤ ਕੋਲੇ ਬਹੁਤ ਰੋ ਰਿਹਾ ਸੀ। ਪਰ ਅਸੀਂ ਉਹਨੂੰ ਕਿਹਾ ਕਿ ਤੂੰ ਸਾਨੂੰ ਪਹਿਲਾਂ ਇਹ ਗੱਲ ਕਿਉਂ ਨਹੀਂ ਦੱਸੀ? ਉਹ ਕਹਿੰਦਾ ਉਹ ਮੇਰੇ ਕੋਲ ਆਇਆ ਸੀ ਤੇ ਮੈਨੂੰ ਵੀ ਹੁਣ ਇਹ ਗੱਲਾਂ 4 ਦਿਨ ਪਹਿਲਾਂ ਹੀ ਦੱਸੀਆਂ ਸੀ ਤੇ ਉਹ ਕਹਿ ਰਿਹਾ ਸੀ ਕਿ ਮੇਰੀ ਚਾਚੀ ਨੇ ਮੇਰਾ ਘਰ ਖਰਾਬ ਕਰ ਦਿੱਤਾ, ਇਸੇ ਕਰਕੇ ਮੈਨੂੰ ਮੇਰੀ ਘਰ ਵਾਲੀ ਵੀ ਛੱਡ ਕੇ ਚਲੀ ਗਈ ਆ। ਤਾਂ ਇਹ ਸੀ ਅੱਜ ਦੀ ਸਟੋਰੀ ਗਾਇਸ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਜੇ ਤੁਸੀਂ ਵੀ ਆਪਣੀ ਕੋਈ ਸਟੋਰੀ ਨੂੰ ਇੱਦਾਂ ਹੀ ਪੋਸਟ ਕਰਵਾਉਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ 'ਚ WhatsApp number ਦਿੱਤਾ ਹੋਇਆ ਹੈ, ਉਸ ਉੱਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ।